ਆਹਾ ਆਹਾ, ਵੇ ਅਜੇ ਤੱਕ ਤੁਹਾਡੇ ਕੋਲ ਟੈਂਟ ਨਹੀਂ ਕੱਢਿਆ ਗਿਆ? ਮਰ ਜਾ, ਟੈਂਟ ਕੱਢਣ ਡਏ ਕਿ ਜੇ ਮੋਰਚਾ ਕੱਢਣ ਡਏ ਜੇ? ਤੁਸੀਂ ਵੀ ਨਿਆਣਿਓ, ਜੰਜ ਹਜੇ ਆਈ ਨਹੀਂ ਤੇ ਪਹਿਲਾਂ ਆ ਗਏ ਜੇ। ਮੁੜ ਕੇ ਤੁਹਾਡੀਆਂ ਮਾਵਾਂ ਉਲਾਂਭੇ ਲੈ ਕੇ ਆ ਜਾਂਦੀਆਂ। ਜਾ, ਚੱਲ ਜਾ ਇੱਥੋਂ।
ਓ ਮਾਤਾ, ਚਾਬੀ ਤੂੰ ਨਾਲੇ ਨਾਲ ਬੰਨ੍ਹੀ ਫਿਰਨ ਡਈ, ਮੈਂ ਟਰੰਕ ਚੋਂ ਨਵੇਂ ਲੀੜੇ ਕੱਢਣੇ, ਚਾਬੀ ਦੇ।
ਵੇ ਮਰ ਜਾ, ਟਰੰਕ 'ਚ ਰੱਖੀ ਆ ਦੇਸੀ ਸ਼ਰਾਬ ਜਾਂਜੀਆਂ ਵਾਸਤੇ। ਉਹ ਤੇਰੇ ਪਿਓ ਨੂੰ ਪਤਾ ਲੱਗ ਗਿਆ ਤੇ ਉਹਨੇ ਸਾਰੀ ਡੱਫ ਜਾਣੀ ਆ। ਇੱਥੇ ਵੱਜਦਾ ਫਿਰੂਗਾ ਵੰਝਾਂ ਨਾਲ। ਜੰਜ ਸਾਂਭਣੀ ਕਿ ਉਹਨੂੰ ਸਾਂਭਣਾ ਈ ਆ?
ਤੇ ਤੂੰ ਚਾਬੀ ਤੇ ਦੇ, ਮੈਂ ਨਵੇਂ ਲੀੜੇ ਤੇ ਕੱਢਾਂ।
ਚਾਬੀ ਦੇ। ਫੜ, ਹੁਣੇ ਫੜਾ ਦੀਂ ਮੈਨੂੰ।
ਚੰਗਾ।
ਆਹ ਟੈਂਟ ਤੇ ਲੱਗਦਾ ਬਰਾਤ ਹੀ ਆ ਕੇ ਲਵਾਊਗੀ।
ਤੇ ਭਾਈਆ, ਤੂੰ ਲਵਾ ਲਾ ਹੱਥ, ਤੇਰੇ ਕਿਹੜਾ ਹੱਥਾਂ ਨੂੰ ਮਹਿੰਦੀ ਲੱਗੀ ਆ?
ਓਏ, ਮੈਂ ਇੱਥੇ ਵਿਆਹ ਵੇਖਣ ਆਇਆ ਏ, ਆਹ ਤੁਹਾਡਾ ਟੈਂਟ ਲਵਾਉਣ ਨਹੀਂ ਆਇਆ।
ਤੇਰੇ ਕੋਲ ਕਿਹੜਾ ਅਖਾੜਾ ਲਵਾਉਣਾ ਆ?
ਕੋਈ ਨਹੀਂ, ਲਾ ਲਾਂਗੇ ਅਖਾੜਾ, ਬਥੇਰਾ ਚਮਕੀਲਾ ਸੁਣਿਆ। ਗੱਲ ਸੁਣ ਮੇਰੀ, ਜਾ ਪਕੌੜੇ ਪਕੂੜੇ ਲੈ ਕੇ ਆ, ਲੂਣ ਲਾਣ ਵੇਖੀਏ, ਖਲੋਤਾ ਇੱਥੇ ਚੜ੍ਹ ਕੇ।
ਓ ਨਾ ਨਾ ਭਾਈਆ, ਬੀਬੀ ਕਹਿੰਦੀ ਜਿੰਨਾ ਚਿਰ ਜੰਜ ਨਹੀਂ ਨਾ ਆਉਂਦੀ, ਓਨੇ ਚਿਰ ਕਿਸੇ ਨੂੰ ਪਕੌੜਿਆਂ ਨੂੰ ਹੱਥ ਨਹੀਂ ਲਾਉਣ ਦੇਣਾ।
ਓਏ ਤੂੰ ਅਜੇ ਨਿਆਣਾ ਏ, ਤੈਨੂੰ ਨਹੀਂ ਪਤਾ ਜਵਾਈ ਦੀ ਸਹੁਰਿਆਂ ਘਰ ਠੁੱਕ ਕਿੰਨੀ ਹੁੰਦੀ ਆ।
ਵੈਸੇ ਕਿੰਨੀ ਕੁ ਹੁੰਦੀ ਭਾਈਆ?
ਓਏ ਓਨੀ ਤੁਹਾਡੇ ਪਿੰਡ ਸਰਪੰਚ ਦੀ ਨਹੀਂ, ਜਿੰਨੀ ਸਹੁਰਿਆਂ ਘਰ ਜਵਾਈ ਦੀ ਹੁੰਦੀ ਆ। ਨਾਲੇ ਮੇਰੀ ਸਾਲੀ ਦਾ ਵਿਆਹ ਏ, ਮੈਂ ਚਾਹਵਾਂ ਨਾ ਤੇ ਮਿੰਟ 'ਚ ਖਿਲਾਰੇ ਪਾ ਸਕਦਾ।
ਓ ਭਾਈਆ, ਤੂੰ ਖਿਲਾਰੇ ਨਾ ਪਾ, ਆਹ ਟੈਂਟ ਖਿੱਲਰਿਆ ਨਾ, ਪਹਿਲਾਂ ਇਹਨੂੰ ਸਿੱਧਾ ਕਰ। ਤੂੰ ਹਰ ਗੱਲ 'ਚ ਚੌਧਰੀ ਬਣ ਜਾਨਾ। ਕਿਤੇ ਇਹ ਨਾ ਹੋਵੇ ਤੈਨੂੰ ਜਵਾਈ ਦੀ ਥਾਂ ਸ਼ਦਾਈ ਬਣਾ ਕੇ ਘੱਲ ਗਏ ਇੱਥੋਂ।
ਓਏ ਅੱਗੇ ਵੀ ਤੁਸੀਂ ਮੈਨੂੰ ਸ਼ਦਾਈ ਬਣਾਇਆ, 8 ਦਿਨ ਹੋ ਗਏ ਤੁਹਾਡੇ ਕੋਲ ਆਇਆਂ ਨੂੰ। ਨਾ ਤੁਸੀਂ ਚੱਜ ਨਾਲ ਰੋਟੀ ਪੁੱਛਦੇ, ਨਾ ਚੱਜ ਨਾਲ ਪਾਣੀ ਪੁੱਛਦੇ। ਤੁਸੀਂ ਤਾਂ ਮੈਨੂੰ ਪ੍ਰਾਹੁਣਾ ਨਹੀਂ ਸਮਝਦੇ।
ਓ ਪ੍ਰਾਹੁਣਾ ਹੁੰਦਾ ਇੱਕ ਦੋ ਦਿਨ ਦਾ, ਮਹੀਨਿਆਂ ਦਾ ਪ੍ਰਾਹੁਣਾ ਨਹੀਂ ਹੁੰਦਾ। ਨਾਲੇ ਤੂੰ ਉਹ ਅਖਾਣ ਸੁਣਿਆ ਹੀ ਹੋਣਾ, ਭੈਣ ਘਰ ਭਾਈ ਕੁੱਤਾ, ਸਹੁਰੇ ਘਰ।
ਫੁੜਕੀ ਪੈਣਿਆ, ਏਦਾਂ ਨਹੀਂ ਬੋਲੀਦਾ ਹੁੰਦਾ, ਜਵਾਈ ਆ ਆਪਣਾ।
ਬੀਬੀ, ਇਹਨੂੰ ਸਮਝਾ ਲਾ ਸਵਾਹ ਰੰਗੇ ਇਹਨੂੰ। ਮੈਂ ਚੱਲਿਆ ਈ, ਹੁਣ ਕਰਾ ਲਿਓ ਜਿੱਥੋਂ ਮਿਲਣੀ ਕਰਾਉਣੀ ਆ ਜਵਾਈ ਦੀ ਥਾਂ ਤੇ।
ਓ ਜਾ ਜਾ, ਨਹੀਂ ਮਿਲਣੀ ਕਰਨੀ ਨਾ ਕਰ, ਤੇਰੇ ਨਾਲ ਤੇ ਅਸੀਂ ਅੱਗੇ ਵੀ ਨਾ ਮਿਲ ਕੇ ਪਛਤਾਉਣ ਡਏ ਆਂ।
ਓਏ ਮੈਨੂੰ ਬਹੁਤਾ ਨਾ ਤਾ ਏ, ਮੇਰੀ ਅੜੀ ਬੜੀ ਮਾੜੀ ਊ। ਜੇ ਮੈਂ ਗੁੱਸੇ ਹੋ ਗਿਆ ਨਾ ਤੇ ਮੈਂ ਛੇਤੀ ਕਿਤੇ ਮੰਨਣਾ ਨਹੀਂ ਜੇ।
ਓ ਤੇਰੀ ਅੜੀ ਵੀ ਫੇਰ ਸਾਡੇ ਕੱਟੇ ਵਾਲੀ ਆ।
ਚੰਗਾ ਫਿਰ, ਮੈਂ ਚੱਲਿਆ ਜੇ, ਕਰ ਲਿਓ ਹੁਣ ਆਪੇ ਵਿਆਹ।
ਓ ਕੋਈ ਨਹੀਂ ਪ੍ਰਾਹੁਣਿਆ, ਗੁੱਸਾ ਨਹੀਂ ਕਰੀਦਾ, ਇਹ ਤੇ ਹੈ ਹੀ ਦੱਲਾ ਆ। ਇੱਧਰ ਆ, ਤੈਨੂੰ ਲੱਤਾਂ ਖਵਾਵਾਂ ਕੁੱਕੜ ਦੀਆਂ।
ਓ ਹਾਂ ਬਈ, ਹੋ ਗਏ ਤਿਆਰ ਸਾਰੇ? ਓਏ ਉੱਠੋ, ਤੁਸੀਂ ਕਰਨ ਡਏ ਜੇ? ਲਾ, ਓ ਤੁਸੀਂ ਤੇ ਢਿੱਲੇ ਬੜੇ ਫਿਰਨ ਡਏ ਜੇ। ਓਏ ਸਾਡੀ ਜੰਜ ਕਦੀ ਕੋਈ ਲੇਟ ਨਹੀਂ ਹੋਈ, ਉੱਥੇ ਮੁੜ ਕੇ ਨਿਆਣੇ ਗਾਣੇ ਗਾਉਂਦੇ ਫਿਰਦੇ ਹੁੰਦੇ ਆ, ਜੰਜ ਆਈ ਨ੍ਹੇਰੇ ਤੇ ਕਿੱਲਿਆਂ ਨਾ ਫੇਰੇ।
ਹੋ ਤਿਆਰ ਛੇਤੀ ਛੇਤੀ। ਉਹ ਪ੍ਰਾਹੁਣਾ ਕਿੱਥੇ? ਨਾਲੇ ਪ੍ਰਾਹੁਣਾ ਤਿਆਰ ਆ?
ਓ ਪਾਪਾ, ਪ੍ਰਾਹੁਣਾ ਤਾਂ ਸਵੇਰ ਦਾ ਹੀ ਤਿਆਰ ਆ।
ਉਹ ਤੇਰੀ ਕਿਹੜੀ ਗੱਲ ਆ, ਤੂੰ ਤੇ ਤਿਆਰ ਹੀ ਰਹਿਣਾ। ਉਹ ਮੈਂ ਉਹ ਪ੍ਰਾਹੁਣੇ ਦੀ ਗੱਲ ਕਰਨ ਡਿਆ ਜਿਹਦੇ ਅੱਜ ਫੇਰੇ ਹੋਣੇ ਆ।
ਉਹ ਜੇ ਆਹ ਪ੍ਰਾਹੁਣਾ ਨਾ ਗਿਆ ਤੇ ਫੇਰੇ ਤਾਂ ਵੀ ਨਹੀਂ ਹੋਣੇ। ਉਹ ਨਾਲੇ ਪ੍ਰਾਹੁਣੇ ਨੇ ਨਾ ਮਾੜਾ ਨਹੀਂ ਗਿਣੀ ਦਾ, ਮਾੜੇ ਟਾਈਮ ਤੇ ਪ੍ਰਾਹੁਣੇ ਹੀ ਕੰਮ ਆਉਂਦੇ ਆ।
ਨਹੀਂ ਨਹੀਂ, ਇਹ ਤੇ ਗੱਲ ਹੈਗੀ ਆ। ਪ੍ਰਾਹੁਣਾ ਗਰਮ ਨਾ ਹੋ ਤੂੰ। ਦਾਤਣ ਦੂਤਣ ਕੀਤੀ ਆ? ਦੰਦ ਦੁੰਦ ਤਿੱਖੇ ਕਰ ਲੈਣੇ ਸੀ।
ਕਿਉਂ, ਮੈਂ ਉੱਥੇ ਜਾ ਕੇ ਲੋਕਾਂ ਨੂੰ ਦੰਦੀਆਂ ਵੱਢਣੀਆਂ ਵਾ?
ਉਹ ਦੰਦੀਆਂ ਤੇ ਨਹੀਂ ਵੱਢਣੀਆਂ, ਪਰ ਪੈਂਦਾ ਤੇ ਤੂੰ ਵੱਢ ਖਾਣ ਨੂੰ ਹੀ ਆ। ਉਹ ਬਾਕੀ ਗੁੱਸਾ ਨਾ ਕਰਿਆ ਕਰ, ਤੂੰ ਵੱਡਾ ਪ੍ਰਾਹੁਣਾ ਵਾ, ਘਰ ਦੇ ਵਿੱਚ ਜ਼ਿੰਮੇਵਾਰੀ ਸਮਝਿਆ ਕਰ। ਮੈਂ ਗੁਰਦੁਆਰੇ ਜਾਣਾ ਵਾ, ਸਾਰਿਆਂ ਨੂੰ ਤਿਆਰ ਕਰਕੇ ਤੇ ਉੱਥੇ ਲੈ ਕੇ ਆ ਗੁਰਦੁਆਰੇ। ਮੈਂ ਵੇਖਦਾ ਉੱਥੇ ਜਾ ਕੇ ਕੀ ਪ੍ਰਬੰਧ ਆ। ਤੇ ਮੇਰੀ ਗੱਲ ਸੁਣ, ਘੋੜੀ ਦਾ ਕਿਹਨੂੰ ਕਿਹਾ ਸੀ?
ਉਹ ਘੋੜੀ ਦਾ, ਉਹ ਕਾਲੇ, ਉਹ ਗੱਲ ਸੁਣੀਂ। ਉਹ ਤੈਨੂੰ ਮੈਂ ਘੋੜੀ ਵਾਲੇ ਵੱਲ ਭੇਜਿਆ ਸੀ, ਉਹ ਅਜੇ ਤੱਕ ਆਇਆ ਨਹੀਂ ਘੋੜੀ ਲੈ ਕੇ।
ਉਹ ਮੈਂ ਤੇ ਸਵੇਰ ਦੇ 50 ਫੇਰੇ ਮਾਰਤੇ ਉਹਦੇ ਵੱਲ, ਉਹ ਮੈਨੂੰ ਫੇਰੇ ਦੇਈ ਜਾਣ ਡਿਆ ਵਾ। ਕਦੀ ਮੈਂ ਮਿੱਟੀ ਦਾ ਫੇਰਾ ਲਾਵਾਂ, ਕਦੀ ਮੈਂ ਪੱਠਿਆਂ ਦਾ ਫੇਰਾ ਲਾਵਾਂ।
ਉਹਦੇ ਫੇਰਿਆਂ ਦੇ ਚੱਕਰ 'ਚ ਨਾ ਸਾਡੇ ਮੁੰਡੇ ਦੇ ਫੇਰੇ ਰਹਿਣੇ ਆ।
ਉਹ ਚੱਲ ਕੋਈ ਨਹੀਂ, ਛੱਡੋ ਉਹਨੂੰ, ਜੇ ਨਹੀਂ ਘੋੜੀ ਵਾਲਾ ਆਇਆ ਤੇ ਉਹ ਗਾੜੀ ਮਿਰਜ਼ਾ ਨਹੀਂ ਆ ਵੀ ਉਹਨੇ ਬੱਕੀ ਤੇ ਬਹਿਣਾ ਵਾ। ਉਹ ਕੋਈ ਨਹੀਂ, ਤੂੰ ਸਾਰਿਆਂ ਨੂੰ ਤਿਆਰ ਕਰਕੇ ਤੇ ਗੁਰਦੁਆਰੇ ਲੈ ਕੇ ਆ। ਕੋਈ ਗੱਲ ਨਹੀਂ, ਘੋੜੀ ਵਾਲੇ ਦੀ ਵੇਖਾਂਗੇ ਬਾਅਦ, ਜੇ ਆ ਜਾਊਗਾ ਤੇ। ਮੈਂ ਵੇਖਦਾ ਕੀ ਪ੍ਰਬੰਧ ਆ ਉੱਥੇ।
ਉਹ ਪਾਪਾ, ਖੁੰਡਾ ਦੇ ਜਾ, ਆਪਾਂ ਕੁੜੀ ਵਿਆਹੁਣ ਜਾਣਾ ਵਾ, ਕੁੜੀ ਡਾਉਣ ਨਹੀਂ ਜਾਣਾ।
ਉਹ ਚੱਲ ਭਰਾਵਾ, ਰੱਖ ਲਓ।
ਸੀਸਾਂ ਦਿੱਤੀਆਂ ਜਗਦੀਸ਼ ਰਾਜਾ, ਜੀਵੇਂ ਜਵਾਨੀ ਮਾਣੀ ਵੇ। ਘੋੜੀ ਤੇ ਚੜ੍ਹਦਾ ਮੈਂ।
ਇਹ ਜਜਮਾਨਾ, ਜੇ ਤੂੰ ਕੱਲ ਉਹਦੇ ਨਾਲ ਨਾ ਔਖਾ ਹੁੰਦਾ ਤੇ ਉਹਨੇ ਤੈਨੂੰ 51 ਰੁਪਈਏ ਦੇ ਦੇਣੇ ਸੀ।
ਓਏ, ਉਹਦੀ ਤੂੰ ਗੱਲ ਛੱਡ ਆ, ਮੈਨੂੰ ਲੱਗਦਾ ਲੋਕ ਬੜੇ ਇਕੱਠੇ ਹੋਏ, ਕੋਈ ਮਰ ਮੁਰ ਤੇ ਨਹੀਂ ਗਿਆ ਕੋਈ?
ਉਹ ਲਾਹਨਤੀਆ, ਉੱਪਰ ਵੇਖ, ਲੜੀਆਂ ਲੱਗੀਆਂ ਈ ਓ। ਲੜੀਆਂ। ਲੱਗਦਾ ਕੋਈ ਵਧਾਈ ਦਾ ਪ੍ਰੋਗਰਾਮ, ਕੋਈ ਧਮਾਨ ਧਮੂਨ ਰੱਖਿਆ ਕਿਸੇ ਨੇ। ਆ ਵੀ ਵਿਆਹ ਦਾ ਮਾਹੌਲ ਹੈ, ਕੁਝ ਖਾਣ ਪੀਣ ਜੋਗੇ ਬਣਾ ਲਈਏ।
ਤੇ ਫੇਰ ਕਰ ਦਿੰਨੇ।
ਆਓ ਜੀ, ਹਾਂਜੀ।
ਆਉਂਦੀਆਂ ਨਸੀਬਾਂ ਨਾਲ ਈ ਇਹ ਘੜੀਆਂ।
ਹਾਂ, ਆਉਂਦੀਆਂ ਨਸੀਬਾਂ ਨਾਲ ਇਹ ਘੜੀਆਂ, ਤੇਰੇ ਸਿਹਰੇ ਨੂੰ ਸਜਾਇਆ ਲਾਲਾ।
ਫੁੱਲ ਵੜੀਆਂ।
ਫਿੱਟੇ ਮੂੰਹ।
ਉਹ ਭੰਡਾ, ਕੀ ਹੋ ਗਿਆ?
ਨਲਾਇਕ ਨਾ ਹੋਵੇ ਤੇ ਫੁੱਲ ਵੜੀਆਂ ਨਹੀਂ ਹੁੰਦਾ, ਫੁੱਲ ਕਲੀਆਂ ਹੁੰਦਾ ਈ ਉਹ।
ਚੱਲ ਫੁੱਲ ਕਲੀਆਂ ਹੀ ਕਹਿ ਦਿੰਦੇ ਆ।
ਵੱਟ ਕੇ ਚਪੇੜ ਮਾਰੂ, ਆ ਜਿਹੜਾ ਬੈਠਾ ਵਾ।
ਆ ਮਾਰੂਗਾ। ਇਹ ਖਲੋਤਾ ਕਿ ਬੈਠਾ?
ਬੈਠਾ ਹੀ ਆ। ਹਾਂਜੀ। ਆ ਵੇਲ ਜੀ ਵੇਲ, ਮੁੰਡੇ ਦੇ ਦਾਦੇ ਦੇ ਨਾਂ ਦੀ ਵੇਲ।
ਨਾਂ ਦੀ ਵੇਲ।
ਵੇਲਾਂ ਵਧਾਵੇ ਰੱਬ, ਭਾਗ ਲਾਵੇ ਤੇ ਜਿਉਂਦੇ ਰਹੋ ਬਾਬਾ ਜੀ। ਹਾਂਜੀ। ਓ ਭੰਡਾ, ਕੋਈ ਗੱਲਬਾਤ ਸੁਣਾ।
ਲੈ ਗੱਲਬਾਤ ਸੁਣਦੇ ਆ।
ਹਾਂਜੀ, ਸੁਣਾ ਫਿਰ।
ਸੁਣੋ ਗੱਲਬਾਤ।
ਸੁਣਾਓ ਜੀ।
ਸੁਪਨੇ 'ਚ ਵਿਆਹ ਹੋ ਗਏ ਮੇਰੇ ਅੱਠ।
ਹਾਲਾ ਹਾਲਾ, ਸੁਪਨੇ 'ਚ ਵਿਆਹ ਹੋ ਗਏ ਤੇਰੇ ਅੱਠ।
ਵਿਆਹ ਹੋ ਗਏ ਅੱਠ।
ਅੱਛਾ, ਵਿਆਹ ਹੋ ਗਏ ਅੱਠ।
ਬੜਾ ਖੁਸ਼।
ਅੱਛਾ, ਤੂੰ ਬੜਾ ਖੁਸ਼।
ਸੁਪਨੇ 'ਚ ਵਿਆਹ ਹੋ ਗਏ ਅੱਠ।
ਆ ਸੁਪਨੇ 'ਚ ਤੇਰੇ ਵਿਆਹ ਹੋ ਗਏ ਅੱਠ।
ਤੇ ਮੈਂ ਤੜਕੇ ਉੱਠ ਕੇ ਵੇਖਿਆ ਤੇ ਪਹਿਲੀ ਵੀ ਗਈ ਨੱਠ।
ਆ ਫਿੱਟੇ ਮੂੰਹ ਤੇਰਾ।
ਭੰਡਾ, ਮੈਂ ਤੈਨੂੰ ਕਿਹਾ ਇੱਥੇ ਨਾ ਮਾਰਿਆ ਕਰ।
ਇੱਥੇ ਕੀ ਹੋਇਆ?
ایتھے پس والی پھنسی ہوئی۔
ہاں، پھٹے منہ تیرا۔
ہاں۔ لے بھنڈا، توں وی کوئی گل بات سنا کہ تیرا تالو ڈگا۔
ہاں، لے سن فیر۔
ہاں بھنڈا۔
ہاں، مینوں پرسوں ویکھن والے آ گئے۔
اچھا، تینوں ویکھن والے آ گئے۔
آ مینوں پرسوں ویکھن والے آ گئے۔
جداں ایہہ ویکھن ڈیا۔
ایہدے وانگوں مینوں پرسوں ویکھن والے آ گئے۔
اچھا، تے کی کہندے؟
ایہو تے سیاپا، کہندے کجھ نہیں۔
پھٹے منہ بھنڈا۔
ہاں، دوروں ہی ویکھ کے مڑ جاندے آ۔
پھٹے منہ بھنڈا۔
لے اک ہور سن فیر گل۔
ہور کی ہویا؟
ایہہ لوکاں نوں اک اک واری ویہندے، مینوں دو واری ویہندے آ۔
اوہ کداں بھنڈا؟
پہلاں اندر بہہ کے ویہندے، فیر باہر جا کے ویہندے آ۔
او پھٹے منہ بھنڈا۔
اوہ کہندے ایدھر باہر آ، تینوں ہن ویہنے آ۔
اچھا، فیر بھنڈا؟ تیرا بھنڈا ہونا ہی نہیں۔
کریے وی کی، میرے نصیب ہی پھٹے آ۔
تینوں ویکھ کے مڑ جاندے آ۔
ہاں، تہاڈا تاں ہونا نہیں، جیہنوں اسیں ویاہن چلے آں، اوہنوں تاں ویاہ کے لے آؤندا۔
مہاراج سرکار، جے تسیں ویاہن چلے، تسیں ویاہ کے لے ہی آؤنا، تسیں چھڈ تے نہیں آؤن لگے۔
نالے سردارا، تسیں کون جے؟
او میں منڈے دا جیجا۔
توں منڈے دا جیجا تے خالی کر گیجا۔
او گیجے تے پہلاں ہی خالی آ۔ آ لو پھڑو۔
سردارا، آہ کی دین ڈیا سانوں؟ 51 روپئے پورے کر تے اسیں جائیے۔
او 51 روپئے شامیں دیواں گے، نالے گھر آ جاں گے۔
نہیں سردارا، سانوں ایداں نہیں، فیر توں چنگے نہیں لگی دا۔
او شامیں آ، نالے پیگ پُگ لواں گے۔
او پیگ دی گل آ تے پچھاما بڑی دور آ، سانوں ہنے اک اک لوا دے۔
شامیں آ، فیر لواواں گے تہانوں۔
او چل ٹھیک آ سردارا۔
آ اک تے میرے نال دا پتا نہیں کتھے مر جاندا وا۔ ایہہ اک چیلا گھٹ تے ویہلا زیادہ وا۔
جی استاد جی۔
او توں کتھے مریا؟ پونڈے ایں ٹنگے آ جداں بوندی چ لت پھیرنی آ۔
جنا توں مینوں تاں لگدا لت تینوں پھیرنی پینی۔
او کی کہیا ای، او کی پھیرنی؟
او میں کہیا استاد جی، دہیں چ مدھانی پھیرن والی، اوہ پھیر آواں؟
ਓਏ ਉਹ ਚ ਮਧਾਣੀ ਬਾਅਦ 'ਚ ਫੇਰੀਂ, ਪਹਿਲਾਂ ਅੱਗ ਡਾਹ, ਨਹੀਂ ਤੇ ਤੈਨੂੰ ਛਿੱਪੀ ਨਾ ਫੇਰਾਂ ਮੈਂ। ਉਹ ਨਾਲੇ ਗੱਲ ਸੁਣ ਓਏ, ਸਬਜ਼ੀਆਂ 'ਚ ਲੂਣ ਵੱਧ ਘੱਟ ਨਾ ਪਾ ਦੀਂ, ਉਹਨਾਂ ਦੀ ਬੀਬੀ ਦਾ ਸੁਭਾਅ ਬੜਾ ਕੱਬਾ ਈ ਓ, ਇਹ ਨਾ ਹੋਵੇ ਤੈਨੂੰ ਲੱਤ ਫੇਰ ਦੇ। ਓ ਚੱਲ ਕੰਮ ਕਰ।
ਉਸਤਾਦ ਜੀ, ਇਹ ਤੇ ਦੱਸ ਦਿਓ ਜੰਜ ਕਦੋਂ ਕੁ ਆਉਣੀ ਜੇ?
ਓਏ ਯਾਰ, ਉਹ ਜਦੋਂ ਆਉਣੀ ਹੋਈ, ਤੂੰ ਰਿਬਨ ਕਟਾਉਣਾ?
ਉਸਤਾਦ ਜੀ, ਭੁੱਖ ਬੜੀ ਲੱਗੀ।
ਆ ਭੁੱਖ ਤੈਨੂੰ ਖਵਾਉਣਾ ਮੈਂ ਪੇੜੇ। ਓ ਜਾ ਪਾਣੀ ਲੈ ਕੇ ਆ ਬਾਲਟੀ ਇੱਕ।
ਉਸਤਾਦ ਤੇ ਹੈਗਾ ਈ ਖੱਚ, ਇਹਨੇ ਕਿਹੜਾ ਕੁਝ ਖਾਣ ਦੇਣਾ, ਇੱਥੇ ਕਿਹੜਾ ਕੋਈ ਵੇਖਣ ਡਿਆ। ਆ ਵੀ ਖਾ ਲੈਨੇ ਆ।
ਹਾਏ ਹਾਏ ਵੇ ਨਖੱਤਿਆ, ਆਪਣੇ ਰੰਗ ਨਾਲ ਦਾ ਚੁੱਕ ਲਿਆਈ ਓ, ਰੱਖ ਉੱਥੇ। ਤੈਨੂੰ ਜਿਹੜਾ ਭੁੱਖ ਨਾ ਵੱਜ ਗਿਆ, ਬਰਾਤ ਅਜੇ ਆਈ ਨਹੀਂ ਆ।
ਓ ਮਾਤਾ, ਮੈਂ ਤੇ ਮਿੱਠਾ ਚੈੱਕ ਕਰਨ ਡਿਆ ਸੀ।
ਆਹੋ, ਤੂੰ ਤੇ ਮਿੱਠਾ ਚੈੱਕ ਕਰਨ ਡਿਆ ਸੀ, ਸਾਡਾ ਤੇ ਕਰਤਾ ਨਾ ਮਨ ਖੱਟਾ।
ਵੇ ਹਲਵਾਈਆ, ਤੂੰ ਇੱਧਰ ਕੱਢੀ ਜਾਣਾ, ਤੇਰੇ ਨਾਲ ਦਾ ਖਾਈ ਜਾਣ ਡਿਆ ਆ।
ਓ ਕੋਈ ਨਹੀਂ ਮਾਤਾ, ਕਹਿ ਦਿੰਦੇ ਉਹਨੂੰ, ਠੰਡ ਰੱਖ, ਨਿਆਣਾ ਵਾ।
ਕਹਿ ਦਿੰਨੇ ਆ।
ਇੱਕ ਤੇ ਆ ਬੁੜ੍ਹੀ ਤਪੀ ਫਿਰਦੀ ਏ ਕਾਲੀ ਕੜਾਹੀ ਵਾਂਗੂ।
ਓ ਚਲੋ ਗਾਂਹ, ਤੁਸੀਂ ਕੀ ਵੇਖਣ ਡਏ ਜੇ ਇੱਥੇ?
ਓ ਪਾਪਾ, ਮੁੰਡੇ ਵਾਲੀ ਗੱਡੀ ਚੱਲ ਗਈ, ਆਪਾਂ ਕਿੱਦਾਂ ਜਾਣਾ ਆ?
ਓਏ ਆਪਾਂ ਵੀ ਗੱਡੀ ਤੇ ਜਾਣਾ, ਹੋਰ ਤੁਹਾਨੂੰ ਗਧੇੜਿਆਂ ਤੇ ਥੋੜਾ ਛੱਡ ਕੇ ਆਉਣਾ। ਓ ਚਲੋ, ਉਧਰ ਮੋੜ ਤੇ ਲਵਾ ਕੇ ਆਇਆ ਗੱਡੀ ਮੈਂ, ਚਲੋ ਆਓ ਚੱਲੀਏ।
ਓ ਤੁਰ ਪਾ, ਤੁਰ ਪਾ ਗਾਂਹ, ਤੇਰੇ ਕਿਹੜਾ ਪੈਰ 'ਚ ਕੰਡਾ ਵੱਜਾ ਵਾ, ਉਧਰ ਬਰਾਤ ਉਡੀਕਣ ਡਈ।
ਓ ਬਹਿ ਗਏ ਸਾਰੇ? ਰਹਿ ਤੇ ਨਹੀਂ ਗਿਆ ਕੋਈ? ਚੱਲੀਏ?
ਓ ਚਲੋ ਚਲੋ ਚੱਲੀਏ।
ਓਏ ਅਸੀਂ ਤੇ ਚੱਲੇ, ਹੁਣ ਤੂੰ ਵੀ ਚੱਲ।
ਓ ਕੀ ਗੱਲ ਹੋ ਗਈ ਏ ਭਾਊ?
ਹੋਣਾ ਕੀ ਆ, ਓ ਸਵੇਰ ਦੇ ਤੂੰ ਫੇਰੇ ਲਾਉਣ ਡਿਆ, ਹੁਣ ਵੀ ਜਾ ਕੇ ਫੇਰੇ ਲਾ।
ਓ ਯਾਰ ਫੇਰੇ ਕਾਹਦੇ ਲਾਉਣੇ ਆ? ਓ ਛਿੰਦਾ ਦਾ ਪਾਪਾ ਬਿਮਾਰ ਹੋ ਗਿਆ ਸੀ, ਉਹਨੂੰ ਰੇਹੜੇ ਤੇ ਲੱਦ ਕੇ ਹਸਪਤਾਲ ਛੱਡ ਕੇ ਆਇਆ ਸੀ।
ਓ ਤੂੰ ਇਹਨੂੰ ਕਿੱਡੀ ਐਂਬੂਲੈਂਸ ਬਣਾਇਆ ਖੱਚਰ ਜਿਹੀ ਨੂੰ?
ਓ ਖੱਚਰ ਨਹੀਂ ਏ, ਜਿਉਣੇ ਮੁੱਢ ਦੀ ਬੱਕੀ ਆ। ਮੇਰਾ ਪਿਆਰ ਬੜਾ ਸੀ ਉਹਦੇ ਨਾਲ। ਉਹ ਜਦੋਂ ਸਵਰਗਵਾਸੀ ਹੋਇਆ ਨਾ, ਉਹ ਮੈਨੂੰ ਦੇ ਗਿਆ ਸੀ।
ਆ ਜਿੱਦਾਂ ਤੂੰ ਲੋਕਾਂ ਨੂੰ ਗੇੜੇ ਦਿੰਦਾ ਵਾ ਨਾ, ਕਿਸੇ ਦਿਨ ਤੈਨੂੰ ਵੀ ਕਿਸੇ ਨੇ ਸਵਰਗਵਾਸੀ ਕਰ ਦੇਣਾ ਵਾ।
ਓ ਨਹੀਂ ਚੜਾਉਣਾ ਮੁੰਡਾ ਘੋੜੀ ਤੇ ਮੇਰਾ ਬਣਦਾ ਲਾਗ ਤੇ ਦੋ।
ਭਾਲਦਾ ਲਾਗ, ਤੁਰ ਜਾ ਇੱਥੋਂ, ਇਹ ਨਾ ਹੋਵੇ ਕਿਤੇ ਤੈਨੂੰ ਲਾਗਾ ਲਾ ਕੇ ਘੱਲੀਏ।
ਓ ਜਾ ਜਾ ਵੱਡਿਆ ਬਦਮਾਸ਼ਾ, ਮੈਨੂੰ ਜੰਜਾਂ ਬਥੇਰੀਆਂ।
ਓ ਬਣ ਗਈ ਚਾਹ?
ਓ ਨਿਕੰਮਿਆ ਜਿਹਾ, ਤੂੰ ਉੱਠ ਕੇ ਆ ਗਿਆ 12 ਵਜੇ, ਆਹ ਕੋਈ ਚਾਹ ਦਾ ਟਾਈਮ ਆ?
ਰੋਟੀ ਦਾ ਟਾਈਮ ਐ ਤੇ ਰੋਟੀ ਖਾ ਲੈਂਦੇ ਆਂ। ਓਏ ਅੱਜ ਫੇਰ ਸੜੀ ਜਿਹੀ ਦਾਲ।
ਤੇ ਜਿਹੜੀ ਤੂੰ ਆਪਣੀ ਕਮਾਈ ਦੀਆਂ ਪੋੜ ਕਲੇਜੀਆਂ ਲਿਆਂਦੀਆਂ ਈ ਨਾ, ਤੇ ਲਿਆ ਫੇਰ ਉਹਨਾਂ ਨੂੰ ਤੜਕਾ ਲਾ ਲੈਨੇ ਆਂ।
ਓਏ ਉਹਨਾਂ ਪੋੜ ਕਲੇਜੀਆਂ ਦਾ ਤੇ ਪਤਾ ਨਹੀਂ ਹੂੰ, ਪਰ ਆਹ ਸੜੀ ਜਿਹੀ ਦਾਲ ਖਾ ਖਾ ਕੇ ਮੇਰਾ ਕਲੇਜਾ ਜ਼ਰੂਰ ਫੂਕਿਆ ਜਾਣਾ ਈ।
ਓ ਜਿਹੜਾ ਮੇਰਾ ਲੋਕ ਕਲੇਜਾ ਫੂਕਦੇ ਆ, ਸੌ ਸੌ ਗੱਲਾਂ ਕਰਦੇ ਆ। ਆਹ ਝੋਟੇ ਵਰਗਾ ਪੁੱਤ ਜਿਹੜਾ ਅੰਦਰ ਪਿਆ ਰਹਿੰਦਾ ਵਾ ਤੇ ਬੁੱਢੇ ਬਾਪ ਨੂੰ ਕੰਮ ਤੇ ਲਾਇਆ ਵਾ।
ਓਏ ਇੰਨੀਆਂ ਗੱਲਾਂ ਸੁਣਨ ਤੋਂ ਬਾਅਦ ਵੀ ਇਹ ਸੜੀ ਜਿਹੀ ਦਾਲ।
ਤੇ ਜਿੱਥੇ ਤੈਨੂੰ ਪਨੀਰ ਨਾਲ ਮਿਲਦੀਆਂ ਨਾ, ਹੁਣ ਉੱਥੋਂ ਜਾ ਕੇ ਖਾਵੀਂ। ਦਫਾ ਹੋ ਜਾ ਘਰ ਚੋਂ, ਅੱਜ ਤੋਂ ਬਾਅਦ ਘਰ ਨਾ ਵੜੀਂ।
ਓ ਖਾ ਲਓ, ਮੈਂ ਤੁਹਾਡੀਆਂ ਰੋਟੀਆਂ ਤੇ ਬੈਠਾ? ਕਿੱਡਾ ਮੇਰੇ ਲਈ ਬੱਕਰਾ ਭੁੰਨ ਕੇ ਰੱਖਿਆ ਏ। ਗਲਤੀ ਕਰ ਲਈ ਯਾਰ ਅੱਜ ਤੇ ਲੜ ਕੇ। ਅੱਜ ਤੇ ਬੁੱਢੇ ਨੇ ਘਰੇ ਵੀ ਨਹੀਂ ਵੜਨ ਦੇਣਾ। ਐਂ ਕਰਦਾ, ਬਿੱਲੇ ਵੱਲ ਚੱਲਦਾ, ਉਹਦੇ ਵੱਲੋਂ ਖਾ ਕੇ ਆਉਂਦੇ ਆਂ। ਓ ਬਿੱਲਿਆ, ਕੀ ਹਾਲ ਆ?
ਓ ਕਿੱਦਾਂ?
ਓ ਗੱਲ ਸੁਣ। ਓ ਮੈਂ ਤੈਨੂੰ ਘਰ ਲੱਭਦਾ, ਤੂੰ ਇੱਥੇ ਬੈਠਾ ਤਾਸ਼ ਕੁੱਟੀ ਜਾਣ ਡਿਆ।
ਬੰਦੇ ਕੁੱਟਣ ਜੋਗੇ ਤੇ ਹੈ ਨਹੀਂ, ਤਾਸ਼ ਹੀ ਕੁੱਟਣੀ ਆਪਾਂ।
ਓ ਚੱਲ ਇਹ ਛੱਡ, ਘਰੇ ਬਣਿਆ ਬੁਣਿਆ ਕੀ ਆ?
ਬਣਨਾ ਕੀ ਆ ਯਾਰ, ਘਰਦਿਆਂ 40 ਕਿਲੋ ਕਣਕ ਦੇ ਕੇ ਚੱਕੀ ਤੇ ਘੱਲਿਆ ਸੀ ਤੇ 20 ਕਿਲੋ ਮੈਂ ਖਾ ਗਿਆ ਸੀ ਤੇ ਬਾਪੂ ਨੂੰ ਲੱਗ ਗਿਆ ਪਤਾ, ਹੁਣ ਤੇ ਮੋਰ ਹੀ ਬਣੇ।
ਇਹਦਾ ਮਤਲਬ ਫਿਰ ਤੈਨੂੰ ਨਹੀਂ ਘਰੋਂ ਮਿਲੀਆਂ?
ਹੋਰ ਕੀ।
ਅੱਜ ਤੇ ਯਾਰ ਕੋਈ ਮੱਸਿਆ ਸੰਗਰਾਂਦ ਦਾ ਲੰਗਰ ਵੀ ਨਹੀਂ ਚੱਲਣ ਡਿਆ, ਬੰਦਾ ਜਾ ਕੇ ਲੰਗਰੋਂ ਖਾ ਆਂਦਾ।
ਚੱਲ ਲਾਉਨੇ ਕੋਈ ਜੁਗਾੜ।
ਓਏ, ਆਹ ਢੋਲ ਕਿੱਧਰ ਵੱਜਣ ਡਿਆ ਓਏ?
ਓਏ, ਇਹ ਤੇ ਮੱਸੇ ਦੀ ਕੁੜੀ ਦਾ ਵਿਆਹ ਆ, ਓਧਰ ਆਈ ਹੋਣੀ ਬਰਾਤ ਅੱਜ।
ਚਲੋ ਫਿਰ ਅੱਜ ਮੱਸੇ ਵੱਲ ਜਾ ਕੇ ਮਿੱਸੀਆਂ ਹੀ ਖਾਨੇ ਆਂ। ਏਦਾਂ ਕਰੋ, ਤੁਸੀਂ ਮੋੜ ਤੇ ਪਹੁੰਚੋ, ਮੈਂ ਪੱਗ ਬੰਨ੍ਹ ਕੇ ਹੁਣੇ ਆ ਗਿਆ ਜੋ।
ਹੋ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਥਾਲ। ਹੋ ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਥਾਲ। ਨੀ ਕੁੜੀਏ ਸ਼ੁਕਰ ਮਨਾ, ਤੇਰਾ ਲਾੜਾ ਬੜਾ ਕਮਾਲ। ਨੀ ਕੁੜੀਏ ਸ਼ੁਕਰ ਮਨਾ, ਤੇਰਾ ਲਾੜਾ ਬੜਾ ਕਮਾਲ। ਨੀ ਕੁੜੀਏ ਸ਼ੁਕਰ ਮਨਾ, ਤੇਰਾ ਲਾੜਾ ਬੜਾ ਕਮਾਲ।
ਆਰਾਮ ਨਾਲ, ਆਰਾਮ ਨਾਲ। ਬਹੁਤ ਬਹੁਤ ਵਧਾਈਆਂ ਭਾਊ ਸੁਲੱਖਣ ਸਿਆਂ।
ਸਤਿ ਸ੍ਰੀ ਅਕਾਲ ਜੀ।
ਇਹ ਕੀ ਗੱਲ ਆ, ਬੰਦੇ ਹੀ ਆ ਗਏ ਸਾਰੇ, ਬੀਬੀਆਂ ਕਿੱਥੇ ਆ?
ਓ ਭਾਊ ਮੱਸਾ ਸਿਆਂ, ਸਾਨੂੰ ਤੇ ਸੁਨੇਹਾ ਮਿਲਿਆ ਸੀ ਵੀ ਬੰਦੇ ਹੀ ਆਇਓ, ਇਹ ਕਰਕੇ 11 ਬੰਦੇ ਹੀ ਲੈ ਆਏ, ਬੀਬੀਆਂ ਘਰੇ ਹੀ ਆ।
ਓ ਭਾਊ ਜੀ, ਉਹ ਤੇ ਠੀਕ ਆ, ਆਹ ਮੁੰਡਾ ਨਹੀਂ ਦੀਂਹਦਾ।
ਹਾਂ, ਮੁੰਡੇ ਦੀ ਮਰੂਤੀ ਖਰਾਬ ਹੋ ਗਈ ਰਾਹ 'ਚ, ਆਉਣ ਡੇ ਮਗਰ।
ਅੱਛਾ ਜੀ। ਚਲੋ। ਕੋਈ ਗੱਲ ਨਹੀਂ ਆ, ਜਿੰਨੇ ਜਣੇ ਆਏ ਜੇ ਤੁਸੀਂ ਤਾਂ ਚਾਹ ਪਾਣੀ ਛਕੋ, ਆ ਜਾਓ।
ਚਲੋ।
ਆ ਜਾਓ ਜੀ, ਆ ਜਾਓ।
ਓ ਤੁਸੀਂ ਕਿੱਧਰੋਂ ਜੋ?
ਅਸੀਂ ਇੱਧਰੋਂ।
ਓ ਇੱਧਰੋਂ ਨਹੀਂ, ਮੇਰਾ ਮਤਲਬ ਇਹ ਕਿੰਨਾ ਜੋ?
ਓ ਅਸੀਂ ਤੇ ਆਪਣੇ ਚਾਚੇ ਦੇ ਮੁੰਡੇ ਨਾਲ ਆਏ ਆਂ।
ਓ ਚਾਚੇ ਦਾ ਮੁੰਡਾ ਤੇ ਤੁਹਾਡਾ, ਸਾਡਾ ਕੀ ਲੱਗਾ?
ਲੈ ਪਾਪਾ, ਮੁੰਡਾ ਵੀ ਆ ਗਿਆ। ਆ ਜਾ, ਪਹਿਲਾਂ ਮਿਲਣੀ ਵਾਲਾ ਕੰਮ ਨਿਬੇੜ ਹੀ ਆਈਏ, ਪਕੌੜੇ ਬਾਅਦ ਚ ਖਾਣੇ ਆਗੇ। ਹਾਂ। ਓ ਆ ਜਾ ਵੀ, ਚੱਲੀਏ ਸਾਰੇ।
ਹਾਏ, ਆ ਗਿਆ ਜੀ ਮੇਰਾ ਜਵਾਈ। ਲਿਆ ਵੇ ਹਲਵਾਈਆ, ਤੇਲ ਚੋਈਏ। ਵੇ ਰੱਜੀ ਦੇ ਪਾਪਾ, ਆ ਗਿਆ ਜੀ ਮੁੰਡਾ ਵੀ। ਆਹੋ। ਹਾਏ। ਓਏ ਮੈਂ ਮਰ ਗਈ। ਵੇ ਝਿੰਮਿਆ, ਤੇਰਾ ਬਹਿ ਜੇ ਬੇੜਾ, ਵੇ ਤੈਨੂੰ ਪੈ ਜੇ ਬੁੱਲਾ। ਵੇ ਤੂੰ ਤੇ ਸਾਡੀ ਕੁੜੀ ਡੋਬਣ ਲੱਗਾ ਹਾਂ। ਵੇਖ ਲਾ ਵੇ ਤੂੰ ਵੀ ਨਿੱਕਾ ਪ੍ਰਾਹੁਣਾ ਚ।
ਓ ਮਾਤਾ, ਇਹਨੂੰ ਕੀ ਵੇਖਣਾ ਜਿਹੜਾ ਪਹਿਲਾਂ ਨਹੀਂ ਦਿਖਣ ਡਿਆ।
ਓ ਭੈਣ ਜੀ, ਮੈਨੂੰ ਲੱਗਦਾ ਮੁੰਡਾ ਗਲਤ ਆ ਗਿਆ ਵਾ।
ਵਿਚੋਲਿਆ, ਮੁੰਡਾ ਨਹੀਂ ਗਲਤ ਆਇਆ, ਤੂੰ ਕੰਮ ਹੀ ਗਲਤ ਕਰਤਾ ਏ।
ਓ ਵਿਚੋਲਿਆ, ਤੂੰ ਤੇ ਆਹਨਾ ਮੁੰਡੇ ਦੇ 5 ਕਿੱਲੇ ਆ, ਮੁੰਡੇ ਤੇ ਆਪ ਕਿੱਲੇ ਜਿੱਡਾ ਆ।
ਉਹ ਗੱਲ ਸੁਣੋ ਟਿੱਡਿਆ, ਵੱਡਿਆਂ ਦੀ ਗੱਲ 'ਚ ਨਹੀਂ ਬੋਲੀਦਾ ਹੁੰਦਾ।
ਉਹ ਕਿਉਂ ਨਾ ਬੋਲੀਏ ਵੱਡਿਆਂ ਦੀ ਗੱਲ 'ਚ? ਅਸੀਂ ਕੁੜੀ ਤੋਰਨੀ ਆ, ਇਹ ਕਿਹੜਾ ਪੰਚਾਇਤੀ ਪੈਲੀ ਦੀ ਬੋਲੀ ਹੋਣ ਡਈ ਵੀ ਵੱਡਿਆਂ ਦੀ ਗੱਲ 'ਚ ਨਿੱਕਿਆਂ ਨੇ ਨਹੀਂ ਬੋਲਣਾ।
ਗੱਲ ਸੁਣੋ ਕੁੜਮਾ, ਤੂੰ ਤੇ ਆਹਨਾ ਮੁੰਡਾ ਭਰਤੀ ਵੇਂਹਦਾ ਰਿਹਾ।
ਉਹ ਭਰਤੀ ਵੇਂਹਦਾ ਰਿਹਾ ਵਾ, ਜਦੋਂ ਅਸੀਂ ਕਮਰੇ ਪਾਏ ਆ, ਉਦੋਂ ਸਾਰੇ ਕਮਰਿਆਂ 'ਚ ਇਹੋ ਵੇਂਹਦਾ ਰਿਹਾ ਵੀ ਕਿੰਨੀ ਭਰਤੀ ਪਾਉਣੀ ਆ।
ਉਹ ਪਾਪਾ, ਇਹਨੇ ਦੂਜੀ ਭਰਤੀ ਵੇਖੀ ਆ, ਉਹ ਤੇ ਮੁੰਡਾ ਬਸ 2 ਕੁ ਫੁੱਟ ਲੰਬਾਈ ਤੋਂ ਰਹਿ ਗਿਆ।
ਆਹੋ, ਸਾਨੂੰ ਤੇ ਇਹਨੇ ਸੂਬੇਦਾਰ ਲੱਗਾ ਹੋਣਾ ਸੀ।
ਨਾਲੇ ਗੱਲ ਸੁਣ ਵੇ, ਤੂੰ ਤੇ ਆਹਨਾ ਮੁੰਡਾ 20 ਪਹੂ ਪਾਲਦਾ, ਮੈਨੂੰ ਤਾਂ ਲੂਣ ਘੋਟਣਾ ਜਿਹਾ ਮਸਾਂ ਪਲਿਆ ਲੱਗਦਾ ਆ।
ਮਸਾਂ ਪਾਲਿਆ? ਮੁੰਡਾ ਹੀ ਰੀਝਾਂ ਨਾਲ ਪਾਲਿਆ ਵਾ।
ਮੈਨੂੰ ਤੇ ਲੱਗਦਾ ਸਾਰੀਆਂ ਰੀਝਾਂ ਇਹ ਤੇ ਲਾਤੀਆਂ, ਇਹ ਤੇ ਲੱਗਦਾ ਬਿੱਲੀ ਕੱਛ ਤੇ ਰਗੜਿਆ।
ਮੁੰਡਾ ਅਸੀਂ ਸ਼ਗਨ ਪਾਉਣ ਵਾਸਤੇ ਲੈ ਕੇ ਆਂਦਾ ਵਾ, ਲਾਹਨਤ ਪਾਉਣ ਵਾਸਤੇ ਨੀ ਲੈ ਕੇ ਆਂਦਾ।
ਗੱਲ ਸੁਣੋ ਮੇਰੀ, ਮੇਰੀ ਭੂਆ ਦਾ ਮੁੰਡਾ, ਪਤਾ ਕਿੰਨਾ ਮੇਰਾ ਪਿਆਰ ਉਹਦੇ ਨਾਲ, ਤੁਸੀਂ ਉਹਦੀ ਡੰਡ ਲਾਈ ਜਾਣ ਡੇ ਜੇ।
ਉਹ ਜੇ ਤੇਰਾ ਇਹਦੇ ਨਾਲ ਬਹੁਤਾ ਹੀ ਪਿਆਰ ਆ ਨਾ, ਤੇ ਤੂੰ ਲੈ ਲਾ ਹਾਂ ਲਾਵਾਂ, ਅਸੀਂ ਤੇ ਨਹੀਂ ਤੋਰਨੀ।
ਪਰਾਂ ਓਏ, ਇਹ ਤਾਂ ਟੁੱਟੇ ਛਿੱਤਰਾਂ ਵਾਂਗੂੰ ਵਧੀ ਜਾਂਦੇ ਆ।
ਮੈਂ ਵੀ ਵੇਖ ਹੀ ਲੈਨਾ।
ਓ ਨਾ, ਓ ਨਾ, ਓ ਤੁਸੀਂ ਕਾਹਤੋਂ ਲੜੀ ਜਾਂਦੇ ਜੇ? ਉਹ ਸਾਰੀ ਗਲਤੀ ਮੇਰੀ ਆ। ਉਹ ਮੈਨੂੰ ਵੀ ਕੱਲੀ ਛਾਪ ਹੀ ਦਿਖੀ ਗਈ, ਮੁੰਡਾ ਤੇ ਮੈਂ ਵੇਖਿਆ ਹੀ ਨਹੀਂ। ਉਹ ਤੁਹਾਨੂੰ ਮੈਂ ਦੱਸਦਾ ਗੱਲ ਕੀ ਹੋਈ ਆ। ਓ ਬੱਲੇ ਭਾਊ, ਕੀ ਹਾਲ ਚਾਲ ਈ?
ਓਏ ਹਾਲ ਠੀਕ ਹੀ ਆ, ਹਾਲ ਨੂੰ ਕੀ ਹੋਇਆ ਵਾ?
ਲਾ, ਤੂੰ ਤੇ ਮੂੰਹ ਹੀ ਸੁੱਟ ਲਿਆ ਵਾ, ਕੀ ਗੱਲ ਐ, ਕੁੜੀ ਨੱਪ ਕੇ ਆਇਆ?
ਉਹ ਕੁੜੀ ਤੇ ਨਹੀਂ ਨੱਪ ਕੇ ਆਇਆ, ਮੱਝ ਨੇ ਜੇਰ ਜਿਹੀ ਸੁੱਟੀ ਸੀ, ਉਹ ਨੱਪ ਕੇ ਆਇਆ।
ਫੇਰ ਤੇ ਬੜਾ ਬਹਾਦਰੀ ਵਾਲਾ ਕੰਮ ਕਰਕੇ ਆਇਆ।
ਉਹ ਬਾਕੀ ਝਿੰਮਿਆ, ਤੈਨੂੰ ਕੋਈ ਗੱਲ ਕਵਾਂ, ਥੋੜ੍ਹਾ ਜ਼ਬਾਨ ਨਾਲ ਕਹੀਦਾ ਹੁੰਦਾ। ਉਹ ਤੈਨੂੰ ਪਤਾ ਅਜੇ 6 ਮਹੀਨੇ ਹੋਏ ਕੁੜੀ ਵੱਡੀ ਦਾ ਵਿਆਹ ਕੀਤਿਆਂ ਨੂੰ, ਤੇ ਤੂੰ ਕਿਹੜੀਆਂ ਕਲੈਣੀਆਂ ਜ਼ਬਾਨਾਂ ਬੋਲਣ ਡਿਆ ਓਏ?
ਓ ਗੁਰੂਆ, ਮੈਂ ਤੇ ਮਖੌਲ ਕਰਨ ਡਿਆ ਵਾਂ, ਤੂੰ ਤੇ ਗੁੱਸਾ ਹੀ ਕਰ ਲਿਆ ਈ ਓ।
ਉਹ ਗੁੱਸਾ ਕਰਾਂ ਨਾ, ਉਹ ਇੱਕ ਤੇ ਬੰਦਾ ਪਹਿਲਾਂ ਹੀ ਤਪਿਆ ਹੁੰਦਾ, ਉੱਤੋਂ ਤੇਰੇ ਵਰਗੇ ਹੋਰ ਲੂਣ ਪਾਉਣ ਨੂੰ ਆ ਜਾਂਦੇ।
ਉਹ ਕੀ ਗੱਲ ਹੋ ਗਈ ਆ?
ਉਹ ਜਦੋਂ ਦਾ ਕੁੜੀ ਵੱਡੀ ਦਾ ਵਿਆਹ ਕੀਤਾ ਸੀ, ਉਹ ਗੁਰੂਆ ਰੋਟੀ ਪਾਣੀ ਤੋਂ ਵੀ ਆਥੜ ਹੋ ਗਏ ਆ। ਉਹ ਕਈ ਵਾਰੀ ਤੇ ਭਾਂਡੇ ਵੀ ਆਪ ਮਾਂਜਣੇ ਪੈਂਦੇ ਸੀ।
ਹਾਂ, ਤੇ ਪਹਿਲਾਂ ਕੌਣ ਮਾਂਜਦਾ ਸੀ?
ਮਾਂਜੀ ਦੇ ਤੇ ਪਹਿਲਾਂ ਵੀ ਆਪ ਹੀ ਸੀ।
ਹਾਂ।
ਉਹ ਬਾਕੀ ਝਿੰਮਿਆ, ਤੈਨੂੰ ਮੈਂ ਲੱਭਦਾ ਫਿਰਨ ਡਿਆ। ਹਾਂ। ਤੇਰੇ ਨਾਲ ਇੱਕ ਗੱਲ ਕਰਨੀ ਸੀ ਜ਼ਰੂਰੀ।
ਕਰੋ ਗੱਲਾਂ, ਵਿਹਲੇ ਗੱਲਾਂ ਤੇ ਹੀ ਆ, ਦੱਸੋ।
ਉਹ ਇੱਥੇ ਨਹੀਂ, ਘਰ ਜਾ ਕੇ ਕਰਦੇ ਆ। ਕੰਧਾਂ ਦੇ ਵੀ ਕੰਨ ਹੁੰਦੇ ਆ।
ਉਹ ਇੱਥੇ ਤੇ ਕੰਧ ਹੀ ਕੋਈ ਨਹੀਂ ਆ।
ਉਹ ਭਰਾਵਾ, ਇੱਥੇ ਪਤਾ ਨਹੀਂ ਘਾਹ ਦੇ ਵੀ ਕੰਨ ਹੋ ਸਕਦੇ ਆ, ਇਹ ਕਰਕੇ ਘਰ ਚੱਲਦੇ ਆ। ਚੱਲ ਆ ਘਰ ਨੂੰ ਚੱਲੀਏ, ਸਾਡੀਆਂ ਤੇ ਜੜ੍ਹਾਂ 'ਚ ਪਹਿਲਾਂ ਹੀ ਲੋਕ ਬਹਿ ਗਏ ਆ।
ਐਡੀ ਕਿਹੜੇ ਪਰਦਾਦਾਰ ਗੱਲ ਕਰਨੀ ਆ ਤੂੰ ਮੇਰੇ ਨਾਲ।
ਆ ਜਾ।
ਲੈ ਵੇ ਭਾਊ, ਨਿਆਣੇ ਨਿਊਣੇ ਵਿਆਹ ਕੇ ਵਿਹਲਾ ਹੋ ਹੀ ਗਿਆ ਕਿ।
ਉਹ ਵਿਹਲਾ ਤੇ ਬੰਦਾ ਸਾਰੀ ਜ਼ਿੰਦਗੀ ਨਹੀਂ ਹੁੰਦਾ ਝਿੰਮਿਆ।
ਹਾਂ।
ਉਹ ਤੈਨੂੰ ਪਤਾ ਦੋ ਗੁੱਡੀਆਂ ਤੇ ਦੋ ਕਾਕੇ ਸੀ।
ਅੱਛਾ।
ਵੱਡੀ ਗੁੱਡੀ ਤੇ 15-20 ਸਾਲ ਪਹਿਲਾਂ ਵਿਆਹ ਛੱਡੀ।
ਹਾਂ।
ਤੇ ਛੋਟੀ ਦਾ ਤੈਨੂੰ ਦੱਸਿਆ 6 ਕੁ ਮਹੀਨੇ ਪਹਿਲਾਂ ਕੀਤਾ ਸੀ।
ਹਾਂ।
ਉਹ ਵੱਡੀ ਗੁੱਡੀ ਆਪਣੇ ਘਰ ਰਾਜੀ ਖੁਸ਼ੀ ਵਸਣ ਰਸਣ ਡਈ ਆ।
ਨਹੀਂ, ਚਲੋ ਸਹੀ।
ਉਹ ਬਸ ਪ੍ਰਾਹੁਣਾ ਹੀ ਥੋੜ੍ਹਾ ਜਿਹਾ ਕੱਬਾ ਵਾ।
ਓਏ ਪ੍ਰਾਹੁਣੇ ਕੱਬੇ ਹੀ ਹੁੰਦੇ ਆ। ਉਹ ਨਾਲੇ ਤੂੰ ਘੱਟ ਕੱਬਾ ਹੈਂ?
ਓਏ ਹਾਂ ਝਿੰਮਿਆ, ਬੰਦਾ ਜਦੋਂ ਕਬੀਲਦਾਰ ਹੋ ਜਾਂਦਾ ਨਾ, ਜਨਾਨੀਆਂ ਜ਼ਹਿਰ ਮਾਰ ਹੀ ਦਿੰਦੀਆਂ ਬੰਦੇ ਦਾ।
ਹਾਂ, ਸਹੀ ਗੱਲ ਈ ਓ।
ਓ ਪਰ ਮੈਨੂੰ ਕਾਹਤੋਂ ਸੱਦਿਆ ਈ?
ਓਏ ਆ ਜਾ, ਤੈਨੂੰ ਵੀ ਦੱਸਦੇ ਆਂ, ਭਾਜੀ ਨਹੀਂ ਪਾਉਣੀ ਤੈਨੂੰ, ਆ ਜਾ।
ਚੱਲ ਸਹੀ ਆ।
ਓਏ ਆ ਵੀ ਬਹਿ ਝੰਮਿਆ।
ਓ ਪਹਿਲਾਂ ਗੱਲ ਦੱਸ, ਗੱਲ ਕੀ ਆ?
ਓਏ ਹੌਸਲਾ ਵੀ ਕਰ, ਖਲੋ ਜਾ।
ਹਾਂ।
ਓ ਵੱਡਿਆ, ਓ ਲਿਆ ਵੀ ਆਪਣੇ ਚਾਚੇ ਲਈ ਪਾਣੀ ਜਰਾ ਕੁ, ਵੇਖ ਤੇਰਾ ਚਾਚਾ ਆਇਆ ਵਾ।
ਚਾਚਾ ਜਾਪਦਾ ਫੇਰ ਰਿਸ਼ਤਾ ਮੇਰੇ ਲਈ ਲੈ ਕੇ ਆਇਆ ਈ। ਇਹ ਲੱਗਦਾ ਚੜ੍ਹਾਊ ਘੋੜੀ ਐਰਕਾਂ ਮੈਨੂੰ।
ਭਾਊ ਜੀ, ਹੁਣ ਤੇ ਪਾਣੀ ਵੀ ਪੀ ਲਿਆ ਵਾ, ਹੁਣ ਤੇ ਗੱਲ ਦੱਸ ਦੋ।
ਓ ਝੰਮਿਆ, ਮੁੰਡੇ ਦਾ ਰਿਸ਼ਤਾ ਤੇ ਕਰਾ ਯਾਰ।
ਓਏ ਇਹਦਾ ਨਹੀਂ ਹੋਣਾ ਹੋਣਾ, 50 ਰਿਸ਼ਤੇ ਤੈਨੂੰ ਅੱਗੇ ਵਿਖਾ ਤੇ ਆ। ਇਹਨੂੰ ਕਿਸੇ ਡੇਰੇ ਤੇ ਚੜ੍ਹਾ ਕੇ ਨਾ ਮੱਥਾ ਟੇਕ ਦੇ।
ਓਏ ਇਹਨੂੰ ਤੇ ਮੱਥਾ ਟੇਕਿਆ ਹੀ ਆ, ਨਿੱਕੇ ਮੁੰਡੇ ਦਾ ਕਰਾਉਣਾ ਵਾ।
ਅੱਛਾ, ਉਹ ਤੇ ਕਦੀ ਵੇਖਿਆ ਨਹੀਂ, ਨਿੱਕਾ ਕਿੱਥੇ ਆ?
ਓਏ ਉਹਨੂੰ ਤੇ ਕਦੀ ਅਸੀਂ ਆਪ ਨਹੀਂ ਵੇਖਿਆ ਤੇ।
ਹਾਂ, ਇਹਦਾ ਕੀ ਮਤਲਬ ਆ?
ਓਏ ਨਾਨਕੇ ਰਹਿੰਦਾ ਵਾ।
ਅੱਛਾ। ਭਾਊ ਜੀ, ਪਾਣੀ ਤੇ ਮੰਗਾ।
ਓਏ ਜਾ ਓਏ ਵੱਡਿਆ, ਚਾਚੇ ਆਪਣੇ ਨੂੰ ਪਾਣੀ ਤੇ ਲਿਆ ਕੇ ਦੇ।
ਲਿਆ ਪੁੱਤ।
ਚਾਚੇ ਨੂੰ ਹਲਕਾ ਹੋਇਆ ਵਾ, ਕਿੱਡਾ ਸੰਘ ਸੁੱਕਣ ਡਿਆ, ਇਹ ਦੌੜ ਲਾ ਕੇ ਆਇਆ।
ਵਾਹ, ਕੀ ਸੀ?
ਓਏ ਇਹਨੂੰ ਛੱਡ, ਤੂੰ ਨਿੱਕੇ ਮੁੰਡੇ ਦਾ ਰਿਸ਼ਤਾ ਕਰਾ।
ਲੈ ਭਾਊ, ਆ ਨਾਲ ਦੇ ਪਿੰਡ ਇੱਕ ਰਿਸ਼ਤਾ ਹੈਗਾ ਈ, ਉਹ ਵੀ ਕੁੜੀ ਲਈ ਮੁੰਡਾ ਲੱਭਦੇ ਫਿਰਨ ਡੇ ਆ। ਗੱਲ ਤੇ ਮੈਂ ਉਹਨਾਂ ਨਾਲ ਤੋਰ ਲੂੰਗਾ, ਮੈਨੂੰ ਮੁੰਡਾ ਤੇ ਵਿਖਾ।
ਓ ਮੁੰਡੇ ਦੀ ਫਿਕਰ ਨਾ ਕਰ, ਮੁੰਡਾ ਤੇ ਆਪਣਾ ਗੱਭਰੂ ਜਵਾਨ ਆ।
ਹਾਂ।
ਬਾਕੀ ਰਿਸ਼ਤਾ ਪੱਕਾ ਕਰਾ ਦੇ, ਮੇਰੇ ਵੱਲੋਂ ਸੋਨੇ ਦੀ ਛਾਪ ਤੈਨੂੰ ਪੱਕੀ।
ਸੋਨੇ ਦੀ?
ਓਏ ਆਹੋ, ਬਾਕੀ ਜੇ ਫੇਰ ਵੀ ਤੂੰ ਤਸੱਲੀ ਕਰਨੀ ਤੇ ਮੁੰਡਾ ਤੈਨੂੰ ਵਿਖਾ ਦਾਂਗੇ।
ਓ ਨਹੀਂ ਨਹੀਂ, ਜਦੋਂ ਸੋਨੇ ਦੀ ਗੱਲ ਚੱਲ ਗਈ ਤੇ ਮੁੰਡਾ ਵੀ ਤੇ ਸੋਨੇ ਵਰਗਾ ਹੋਊਗਾ।
ਬਸ ਫੇਰ ਕਰਾ ਦੇ।
ਕੋਈ ਗੱਲ ਨਹੀਂ ਆ, ਮੈਂ ਉਹਨਾਂ ਨਾਲ ਤੋਰਦਾ ਵਾਂ ਗੱਲ। ਇਹ ਰਿਸ਼ਤਾ ਤੁਸੀਂ ਪੱਕਾ ਹੀ ਸਮਝੋ, ਮੈਂ ਅੰਦਰ ਗੱਲ ਤੋਰਦਾ ਵਾਂ। ਤੁਸੀਂ ਨਾ ਤਿਆਰੀ ਖਿੱਚੋ। ਚੰਗਾ ਫੇਰ, ਸਤਿ ਸ੍ਰੀ ਅਕਾਲ।
ਚੰਗਾ ਫੇਰ, ਸਤਿ ਸ੍ਰੀ ਅਕਾਲ ਝਲਮਲ ਸਿਆਂ।
ਓ ਲੈ ਵੀ ਝਲਮਲ ਸਿਆਂ, ਮੁੰਡੇ ਵਾਲਿਆਂ ਵੱਲੋਂ ਤੇ ਹੋ ਗਈ ਆਪਣੀ ਚਾਂਦੀ, ਤੇ ਕੀ ਪਤਾ ਕੁੜੀ ਵਾਲੇ ਵੀ ਫੜਾ ਦੇਣ ਗਾਂਧੀ। ਉਹ ਵੀ ਤੇ ਕੁੜੀ ਲਈ ਰਿਸ਼ਤਾ ਲੱਭਣ ਹੀ ਡਏ ਆ। ਮੁੰਡਾ ਤੇ ਹੁਣ ਆਪਣੀ ਜੇਬ 'ਚ ਆ, ਇਹ ਨਾ ਹੋਵੇ ਕੁੜੀ ਕਿਤੇ ਹੋਰ ਮੰਗ ਦੇਣ, ਕੁੜੀ ਵੀ ਹੱਥੋਂ ਜਾਵੇ ਤੇ ਛਾਪ ਵੀ। ਚੱਲ ਵੀ ਝਲਮਲ ਸਿਆਂ, ਖਿੱਚ ਦੇ ਗੱਡੀ। ਓ ਲੈ ਸੱਚ, ਗੱਡੀ ਤੇ ਭਾਪੇ ਨੇ ਪੱਠਿਆਂ ਨੂੰ ਖੜੀ ਆ। ਚੱਲ ਕੋਈ ਗੱਲ ਨਹੀਂ, ਖੁਰਾਂ ਤੇ ਹੋ ਚੱਲਦੇ ਆ। ਪਿੱਛੇ ਛੱਡਦਾ ਗੱਡੀਆਂ ਨੂੰ, ਜਦ ਲਾਉਂਦਾ ਇਹ ਥੁੱਕ ਅੱਡੀਆਂ ਨੂੰ। ਚੱਲ ਝੰਮਿਆ।
ਏ ਲਿਆਓ, ਕੀ ਬਣਾਉਣਾ ਅੱਜ?
ਬਣਾ ਲਓ ਕੋਈ ਸਬਜ਼ੀ ਭਾਜੀ ਕੇ, ਹੋਰ ਇੱਥੇ ਬੱਕਰਾ ਰਿੰਨ੍ਹਣਾ ਆ।
ਤੇਰਾ ਕਲੇਜਾ ਨਾ ਰਿੰਨ੍ਹਦਾ ਮੈਂ, ਤੂੰ ਤੇ ਕੁੱਬਿਆ ਰੋਟੀ ਵਾਲਾ ਨਹੀਂ ਆ।
ਆ ਲੈ।
ਆ ਵੇ, ਇੰਨੇ ਆਲੂਆਂ ਨਾਲ ਸਾਰਾ ਟੱਬਰ ਰੱਜ ਜੂਗਾ?
ਮੈਨੂੰ ਸਾਰੇ ਟੱਬਰ ਦਾ ਠੇਕਾ ਨਹੀਂ, ਮੈਨੂੰ ਤੇ ਰਜਾਓ, ਮੈਨੂੰ ਭੁੱਖ ਲੱਗੀ ਆ।
ਭੁੱਖ ਲੱਗੀ ਆ? ਜੇ ਇਹਨੂੰ ਵੱਢਿਆ, ਮੈਂ ਕਿਹਾ ਮੁੰਡੇ ਨੂੰ ਮਾਸਾ ਘਿਓ ਖਵਾ ਦੇ, ਇਹਨੇ ਕਦੀ ਕੰਨ ਨਹੀਂ ਕੀਤਾ ਕਿਤੇ, ਨਿੱਕਾ ਹੁੰਦਾ ਚਮਕਾਂ ਮਾਰਦਾ ਹੁੰਦਾ ਸੀ।
ਬੜੀਆਂ ਚਮਕਾਂ ਮਾਰਦਾ ਸੀ ਕਿ ਪਤਾ ਮੈਨੂੰ, ਜਦੋਂ ਹੋਇਆ ਸੀ ਦਾਈ ਨੇ ਉਲਟੀ ਕਰਤੀ ਸੀ।
ਓ ਭੈਣਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਚਿੰਮਿਆ, ਹੋਰ ਕਿੱਦਾਂ?
ਵਧੀਆ ਭੈਣਾ, ਵਧੀਆ। ਰਾਜੀ ਬਾਜੀ ਆ ਕੇ?
ਆ ਜਾ।
ਬੈਠੇ ਭੈਣਾ।
ਪਾਣੀ ਤੇ ਨੀ ਡੱਫਣਾ?
ਪਿਆ ਦੋਗੇ ਤੇ ਪੀ ਲਾਂਗੇ।
ਬੱਲੇ ਓਏ ਤੇਰੇ, ਆ ਭੈਣ ਤੈਨੂੰ ਦਿਖ ਗਈ ਤੇ ਪ੍ਰਾਹੁਣਾ ਨਹੀਂ ਦਿਖਿਆ।
ਓ ਤੈਨੂੰ ਤੇ ਮੈਂ ਤਾਂ ਨਹੀਂ ਕਵਾਇਆ, ਤੂੰ ਕੰਮ ਕਰਨ ਡਿਆ।
ਕੰਮ ਨੂੰ ਮੈਂ ਖੂਹ ਪੁੱਟਣ ਡਿਆ? ਤੂੰ ਕੰਮ ਦੱਸ ਕਿੱਧਰ ਆਇਆ?
ਓਏ ਆਉਣਾ ਆਣਾ ਕਿੱਧਰ ਆ, ਇੱਕ ਸਲਾਹ ਜਿਹੀ ਕਰਨੀ ਸੀ ਤੁਹਾਡੇ ਨਾਲ।
ਉਹ ਰਾਤ ਦੀ ਤੇ ਆਂਹਦੇ ਸਲਾਹ ਹੀ ਬੜੀ ਮਾੜੀ ਹੁੰਦੀ ਏ, ਤੂੰ ਕਿੱਧਰ ਅੱਧੀ ਰਾਤ ਮੂੰਹ ਚੁੱਕ ਕੇ ਆ ਗਿਆ?
ਓ ਮੈਂ ਤੇ ਭੈਣਾ ਆਪਣੀ ਗੁੱਡੀ ਵਾਸਤੇ ਰਿਸ਼ਤਾ ਲੈ ਕੇ ਆਇਆ ਵਾਂ।
ਆ ਨੀ ਮੈਂ ਸਦਕੇ ਜਾਵਾਂ।
ਆ ਬਹਿ। ਆ ਨਾਲ ਦੇ ਪਿੰਡ ਇੱਕ ਮੁੰਡਾ ਵਾ, ਸੋਹਣਾ ਸੁਨੱਖਾ ਗੱਭਰੂ ਜਵਾਨ, ਜਮਾਂ ਹੀ ਮੇਰੇ ਵਰਗਾ।
ਉਹ ਗੱਭਰੂ ਜਵਾਨ ਤੇ ਚੱਲ ਜੂਗਾ, ਪਰ ਸੋਹਣਾ ਸੁਨੱਖਾ ਤੇਰੇ ਜਿੰਨਾ ਨਹੀਂ ਚੱਲਣਾ।
ਉਹ ਸਿੱਧਾ ਕਹੋ ਨਾ, ਮੇਰੇ ਨਾਲੋਂ ਥੋੜਾ ਕੁ ਘੱਟ ਚਾਹੀਦਾ ਵਾ।
ਤੇਰੇ ਨਾਲੋਂ ਘੱਟ ਵੀ ਹੁੰਦਾ ਆ?
ਓ ਚੱਲ ਚਿੰਮਿਆ, ਮੁੰਡੇ ਦਾ ਕਾਰੋਬਾਰ ਕੀ ਆ?
ਉਹ 10 ਕਿੱਲੇ ਆ, ਦੋਵਾਂ ਭਰਾਵਾਂ ਨੂੰ 5-5 ਕਿੱਲੇ ਆਉਂਦੇ ਆ, 25-30 ਪਹੂ ਆ। ਉਹ ਕੁੜੀ ਕੋ ਤੇ ਗੋਹਾ ਹੀ ਨਹੀਂ ਮੁੱਕਣਾ।
ਕੀ ਗੱਲ, ਸਾਰਾ ਤੋਕੜ ਮਾਲ ਹੀ ਬੱਧਾ, ਕੋਈ ਦੁੱਧ ਦੱਧ ਨਹੀਂ ਦਿੰਦੀ?
ਉਹ ਦਿੰਦੀਆਂ ਵਾ, ਪਰ ਚਾਹ ਜੋਗਾ।
ਵੇ ਉਹ ਤੇ ਗੱਲ ਠੀਕ ਆ, ਤੇ ਮੁੰਡਾ ਕੁਝ ਖਾਂਦਾ ਪੀਂਦਾ ਤੇ ਨਹੀਂ?
ਆਹੋ, ਖਾਂਦਾ ਵਾ।
ਹਾਏ।
ਓਏ ਆ ਹੁਣ ਬੰਦਾ ਰੋਟੀ ਪਾਣੀ ਵੀ ਨਾ ਖਾਵੇ? ਓਏ ਓਦਾਂ ਤੇ ਮੁੰਡਾ ਸ਼ੁੱਧ ਵੈਸ਼ਨੂ ਆ।
ਅੱਛਾ, ਵੈਸ਼ਨੂ ਦੇਵੀ ਜਾਂਦਾ ਫਿਰ।
ਭੈਣਾ, ਲੋਕਾਂ ਨੇ ਨਜ਼ਰ ਵੱਟੂ ਕੰਧ ਨਾਲ ਟੰਗਿਆ ਹੁੰਦਾ, ਤੁਸੀਂ ਭਾਵੇਂ ਨਾ ਬੱਧਾ।
ਇਹ ਬਿਮਾਰੀ ਪੈਣਾ ਮੇਰੀ ਬੇਇੱਜ਼ਤੀ ਕਰਾਉਂਦਾ ਰਹਿੰਦਾ ਜਿੱਥੇ ਨਹੀਂ ਉੱਥੇ ਹੀ। ਕਿੱਦਾਂ ਰੱਜੀ ਦੇ ਪਾਪਾ, ਠੀਕ ਆ ਫਿਰ?
ਚੱਲ ਠੀਕ ਆ ਕੰਤੋ, ਜਿੱਦਾਂ ਤੈਨੂੰ ਠੀਕ ਲੱਗੇ। ਮੈਂ ਬਦਲ ਸਕਦਾ ਤੇਰਾ ਫੈਸਲਾ? ਵੇਲਣੇ ਥੋੜ੍ਹੀ ਖਾਣੇ ਆ।
ਚੱਲ ਉਹ ਤੇ ਸਾਡੇ ਵੱਲੋਂ ਹਾਂ ਆ। ਇੱਕ ਸ਼ਰਤ, ਅਸੀਂ ਬਹੁਤੀ ਕਾਹਲੀ ਨਹੀਂ ਕਰਨੀ। ਅੱਗੇ ਕਾਹਲੀਆਂ 'ਚ ਮੈਂ ਫਸ ਗਈ ਇਹਦੇ ਆ ਕੇ। ਸਾਡੇ ਵੇਲੇ ਤੇ ਇੱਕ ਦੂਜੇ ਨੂੰ ਵੇਂਹਦੇ ਨਹੀਂ ਹੁੰਦੇ, ਤੇ ਜਿੱਦਣ ਇਹਨੂੰ ਮੈਂ ਚੌਰੇ ਨੂੰ ਵੇਖਿਆ, ਮੇਰੀਆਂ ਤੇ ਨਿਕਲ ਗਈਆਂ ਚੀਕਾਂ।
ਓ ਭੈਣਾ, ਆਹ ਗੱਲਾਂ ਛੱਡੋ, ਉਹ ਚੰਗੇ ਰਿਸ਼ਤੇ ਵਾਰ-ਵਾਰ ਨਹੀਂ ਮਿਲਦੇ ਹੁੰਦੇ। ਇਹ ਆਪਾਂ ਨੂੰ 10-12 ਦਿਨਾਂ 'ਚ ਗੱਲ ਮੁਕਾਉਣੀ ਪੈਣੀ ਆ।
ਚੱਲ ਫੇਰ ਏਦਾਂ ਕਰੀਏ ਰੱਜੀ ਦੇ ਪਾਪਾ, ਰੱਖ ਦਈਏ ਮਾਰ ਦੇ ਕੀ ਆ?
ਚੱਲ ਜਿੱਦਾਂ ਤੈਨੂੰ ਠੀਕ ਲੱਗੇ ਕਿ।
ਚਲੋ ਫੇਰ ਤੇ ਸਾਡੀ ਇੱਕ ਹੋਰ ਸ਼ਰਤ ਆ।
ਦੱਸੋ ਭੈਣ ਜੀ।
11 ਬੰਦਿਆਂ ਤੋਂ ਵੱਧ ਬੰਦੇ ਨਹੀਂ ਆਉਣੇ ਚਾਹੀਦੇ ਬਰਾਤ 'ਚ।
ਲੈ, ਇਹ ਕਿਹੜੀ ਗੱਲ ਆ? ਮੈਂ ਅੱਜ ਹੀ ਜਾ ਕੇ ਉਹਨਾਂ ਨੂੰ ਕਹਿ ਦੂੰਗਾ ਕਿ।
ਨਹੀਂ ਫੇਰ ਨਾ ਆਖੀਂ ਤੂੰ ਖਾਲੀ ਢਿੱਡੀਂ ਮੋੜੇ ਆ।
ਉਹ ਨਹੀਂ ਆਉਂਦੇ, ਪਰ ਆਪਣਾ ਵੀ ਧਿਆਨ ਰੱਖਿਓ।
ਧਿਆਨ ਹੀ ਆ।
ਚਲੋ ਸਹੀ ਆ ਫੇਰ ਭਾਊ ਜੀ।
ਠੀਕ ਆ ਜੀ, ਠੀਕ।
ਹੁਣ ਸਿੱਧਾ ਵਿਆਹ ਤੇ ਹੀ ਮਿਲਦੇ ਆ।
ਠੀਕ ਆ।
ਹਾਂ, ਠੀਕ ਆ ਫੇਰ ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਓ ਚਾਹ ਤੇ ਪੀ ਜਾਂਦਾ।
ਓ ਕੋਈ ਨਹੀਂ, ਹੁਣ ਤੇ ਰੋਟੀ ਦਾ ਟਾਈਮ ਆ, ਕੋਈ ਨਹੀਂ, ਸਿੱਧਾ ਵਿਆਹ ਦੇ ਪਕੌੜੇ ਹੀ ਖਾਵਾਂਗੇ।
ਓ ਗੜੀ ਕਢਾਉਣਾ ਐਡੀ ਦੂਰ ਦਾ ਤੇ ਪੈਂਡਾ ਹੀ ਮਾਰ ਦਿੰਦਾ ਸਹੁਰਿਆਂ ਦਾ।
ਤੇ ਪਾਪਾ, ਤੈਨੂੰ ਕੀ ਲੋੜ ਸੀ ਏਡੀ ਦੂਰ ਵਿਆਹ ਕਰਾਉਣ ਦੀ?
ਕੀ ਦੱਸਾਂ ਤੈਨੂੰ, ਲਾਗੇ ਬੰਨੇ ਹੁੰਦਾ ਨਹੀਂ ਸੀ ਨਾ।
ਕਿਉਂ?
ਕਿਉਂਕਿ ਲਾਗੇ ਬੰਨੇ ਲੋਕਾਂ ਨੂੰ ਕਰਤੂਤਾਂ ਦਾ ਪਤਾ ਸੀ।
ਓਏ ਆ ਪ੍ਰਾਹੁਣਿਆ, ਆ ਗਿਆ ਫੇਰ?
ਫੇਰ ਦਾ ਕੀ ਮਤਲਬ ਆ?
ਓ ਮੇਰਾ ਮਤਲਬ ਇਹ ਸੀ ਕਿ ਇੰਨੀ ਖੇਚਲ ਨਾ ਕਰਿਆ ਕਰ। ਓ ਜਦੋਂ ਘੁੰਮ ਘੁਮਾ ਕੇ ਫੇਰ ਇੱਥੇ ਹੀ ਆਉਣਾ ਹੁੰਦਾ ਤੇ ਪਿੰਡ ਕੀ ਵੇਖਣ ਚੱਲ ਜਾਣਾ ਵਾ? ਉੱਥੇ ਮੂਲੀਆਂ ਬੀਜੀਆਂ?
ਅੱਛਾ, ਤੁਹਾਡਾ ਮਤਲਬ ਅਸੀਂ ਨਾ ਹੀ ਆਇਆ ਕਰੀਏ ਇੱਥੇ। ਇੱਕ ਦਿਨ ਤੁਹਾਨੂੰ ਪ੍ਰਾਹੁਣਾ ਕੇ ਸਾਹਮਣਾ ਪੈਂਦਾ, ਤੁਹਾਨੂੰ ਮੌਤ ਪੈਂਦੀ ਆ। ਉਹ ਮੇਰਾ ਜਿਗਰਾ ਵੇਖੋ, ਉਹ 20 ਸਾਲ ਹੋ ਗਏ ਤੁਹਾਡੀ ਕੁੜੀ ਸਾਂਭਦੇ ਨੂੰ, ਮੈਂ ਤਾਂ ਕਦੀ ਸੀ ਨਹੀਂ ਕੀਤੀ।
ਓ ਨਹੀਂ ਨਹੀਂ, ਅਸੀਂ ਵੀ ਨਹੀਂ ਸੀ ਕਰਦੇ ਪ੍ਰਾਹੁਣਿਆ। ਓ ਜਾ ਵੱਡਿਆ, ਪ੍ਰਾਹੁਣੇ ਲਿਆ ਪਾਣੀ ਜਰਾ ਕੁ ਠੰਡਾ ਕਰੀਏ ਪ੍ਰਾਹੁਣੇ ਨੂੰ, ਤੂੰ ਤੇ ਗਰਮ ਹੀ ਬੜਾ ਹੋ ਗਿਆ। ਆ ਇੱਧਰ ਬਹਿ।
ਹੁਣ ਤੇ ਪਾਣੀ ਪਿਆਉਣਾ ਹੀ ਆ, ਗੱਲਾਂ ਕਰ ਕਰ ਕਲੇਜਾ ਹੀ ਫੂਕਤਾ।
ਓ ਚੱਲ ਕੋਈ ਨਹੀਂ, ਠੰਡਾ ਹੋ। ਲਿਆ ਵੱਡਿਆ, ਪਾਣੀ ਲਿਆ।
ਸਤਿ ਸ਼੍ਰੀ ਅਕਾਲ ਭਾਜੀ।
ਉਹ ਸਤਿ ਸ੍ਰੀ ਅਕਾਲ ਹੀ ਆ।
ਓ ਭਾਜੀ ਫੜੋ, ਪੀਓ, ਠੰਡੇ ਹੋ।
ਠੰਡਾ ਕਰਨ ਨੂੰ ਹੁਣ ਮੈਨੂੰ ਉੱਥੇ ਬਰਫ਼ ਚ ਲਾਇਓ।
ਓ ਲੈ ਕੋਈ ਨਹੀਂ ਪ੍ਰਾਹੁਣਿਆ, ਗੁੱਸਾ ਕਰਦਾ, ਪੀ ਪਾਣੀ ਮੇਰਾ ਪੁੱਤ, ਆ ਲੈ ਫੜ।
ਮੈਂ ਨਹੀਂ ਪੀਣਾ ਪੂਣਾ।
ਓ ਨਹੀਂ ਨਹੀਂ, ਫੜ ਪਾਣੀ, ਏਦਾਂ ਨਹੀਂ ਕਰੀਦਾ ਹੁੰਦਾ। ਓ ਬੰਦਾ ਰੱਜ ਕੇ ਢੀਠ ਹੋਵੇ ਤੇ ਬੇਇੱਜ਼ਤੀ ਕਰਨ ਵਾਲਾ ਕੋਈ ਜੰਮਿਆ ਵਾ? ਫੜ ਪੀ ਪਾਣੀ, ਕੋਈ ਨਹੀਂ।
ਓ ਸੁਲੱਖਣ ਸਿਆਂ, ਵਧਾਈਆਂ ਹੋਣ।
ਕਾਹਦੀਆਂ ਵਧਾਈਆਂ ਓਏ? ਇੱਧਰ ਮੱਸ ਹੋਈ ਆ।
ਓ ਝੋਟੇ ਵਰਗਾ ਮੁੰਡਾ ਵਿਆਹੁਣ ਲੱਗੇ ਜੇ, ਓ ਵਧਾਈਆਂ ਬਣ ਗਈਆਂ।
ਓ ਜੀ, ਓ ਝੰਮਿਆ ਖੁਸ਼ ਕੀਤਾ ਈ। ਬਹਿ ਇੱਥੇ, ਬਹਿ ਮੁੰਡਿਆ।
ਸਹੀ ਆ, ਸਹੀ ਆ ਜੀ। ਹਾਂ।
ਬਸ ਠੀਕ ਆ, ਅਸੀਂ ਤੇ ਫਿਰ ਨਾਂ ਦੇ ਪ੍ਰਾਹੁਣੇ ਆ, ਅਸੀਂ ਤੇ ਫਿਰ ਦੁੱਕੀ ਤਿੱਕੀ ਹੋਏ ਨਾ, ਸਾਨੂੰ ਕੌਣ ਪੁੱਛਦਾ ਵਾ? ਤੁਸੀਂ ਆਪ ਹੀ ਚੌਧਰੀ ਬਣੇ ਹੋ, ਆਪ ਹੀ ਰਿਸ਼ਤੇ ਰੁਸ਼ਤੇ ਕਰੀ ਜਾਂਦੇ ਹੋ।
ਓਏ ਭਰਾਵਾ, ਪੁੱਛ ਕੇ ਕਰਨਾ ਸੀ, ਇਹ ਤੇ ਗੱਲ ਹੀ ਚੱਲੀ ਆ, ਗਰਮ ਕਾਹਦੇ ਲਈ ਹੋ ਗਿਆ ਪ੍ਰਾਹੁਣਿਆ?
ਗਰਮ ਕਾਹਦੇ ਲਈ ਹੋ ਗਿਆ? ਚੱਲੋ ਚੱਲੀਏ ਪੰਮਿਆ, ਆਪਣੀ ਕਿਹੜੀ ਪੁੱਛ ਗਿੱਛ ਤੇ।
ਓ ਬਹਿ ਪ੍ਰਾਹੁਣਿਆ, ਕੋਈ ਨਹੀਂ, ਤੈਨੂੰ ਵੀ ਠੰਡਾ ਕਰਦੇ ਆ। ਕੋਈ ਨਹੀਂ, ਮੁਰਗਾ ਮਰਗਾ ਬਣਾਉਨੇ ਆ, ਇੰਨਾ ਨਹੀਂ ਗੁੱਸਾ ਕਰੀਦਾ ਹੁੰਦਾ, ਪ੍ਰਾਹੁਣਾ ਵਾ ਫੇਰ ਵੀ ਮੁੰਡੇ ਦਾ ਤੂੰ।
ਆ ਤੁਹਾਡੀ ਪਹਿਲੀ ਤੇ ਆਖਰੀ ਗਲਤੀ ਸਮਝ ਕੇ ਮਾਫ ਕਰਨ ਲੱਗਾ। ਗਾਂਹ ਤੋਂ ਮੈਨੂੰ ਕੋਈ ਵੀ ਕੰਮ ਪੁੱਛੇ ਤੋਂ ਬਿਨਾਂ ਨਹੀਂ ਕਰਨਾ। ਤੁਹਾਨੂੰ ਪਤਾ ਮੇਰਾ ਸੁਭਾਅ ਕਿੰਨਾ ਕੱਬਾ ਵਾ।
ਓਏ ਆਹੋ, ਤੇ ਦਿਖਣ ਹੀ ਡਿਆ ਵਾ।
ਓ ਜਾ ਵੱਡਿਆ, ਚਾਹ ਬਣਾ ਕੇ ਲਿਆ।
ਬਸ ਠੀਕ ਆ, ਕੰਮ ਕਰਨ ਨੂੰ ਵੱਡਾ ਮੁੰਡਾ ਤੇ ਵਿਆਹ ਨਿੱਕੇ ਦਾ। ਮੇਰਾ ਵੀ ਜੀ ਕਰਦਾ ਵਿਆਹ ਕਰਾਉਣ ਨੂੰ, ਮੇਰੀ ਵੀ ਉਮਰ ਟੱਪਦੀ ਜਾਂਦੀ ਆ।
ਕੰਜਰ ਦਿਆ, ਨਾਲੀ ਤੇ ਤੇਰੇ ਕੋਲ ਟੱਪੀ ਨਹੀਂ ਜਾਂਦੀ, ਉਮਰ ਤੇਰੀ ਕਿੱਥੋਂ ਟੱਪ ਜੂਗੀ? ਓ ਜਾ ਉੱਧਰ ਕੁਕੜੀਆਂ ਵੇਖ ਕੇ ਤੇ ਉਹ ਨਾ ਵੱਢ ਟੱਪ ਜਾਣ, ਵਿਆਹ ਤੇ ਇਹਨਾਂ ਨੂੰ ਤੜਕੇ ਲਾਉਣੇ ਆ।
ਗੱਲ ਸੁਣ ਲੈ ਪਾਪਾ, ਉਹ ਕੁਕੜੀਆਂ ਮੇਰੇ ਵਿਆਹ ਦੇ ਨੋਗੇ ਦੀਆਂ ਵਾ, ਜਿਨ੍ਹਾਂ ਨੂੰ ਇਹਨਾਂ ਨੂੰ ਹੱਥ ਲਾਇਆ ਨਾ, ਸੋਚ ਲਿਓ, ਇਹ ਨਾ ਕੱਲ੍ਹ ਨੂੰ ਜਿਹੜੀ ਵਿਆਹ ਕੇ ਲਿਆਉਣੀ ਆ, ਉਹ ਵਿਆਹ ਤੋਂ ਪਹਿਲਾਂ ਲੰਡੀ ਹੋ ਜੇ।
ਓਏ ਜਾ ਚੱਲ ਜਾ ਇੱਥੋਂ, ਕਿਤੇ ਜੁੱਤੀਆਂ ਨਾ ਖਾ ਲਈਂ ਮੇਰੇ ਕੋਲ। ਇਹ ਨਾ ਵੀ ਉਸੇ ਖੁੱਡੇ ਤੈਨੂੰ ਤਾੜਦਾ ਤੇ ਵਿਆਹ ਤੋਂ ਬਾਅਦ ਕੱਢੂੰਗਾ ਹੀ ਰੋਂਦਾ ਵਿਆਹ ਨੂੰ। ਜਾ, ਜਾ ਕੇ ਚਾਹ ਬਣਾ। ਓ ਹਾਂ ਫੇਰ ਝੰਮਿਆ, ਕੀ ਆਂਹਦੇ ਕੁੜੀ ਵਾਲੇ?
ਓ ਕਹਿਣਾ ਕੀ ਆ, ਮਾਘ ਦਾ 21 ਰੱਖਤਾ ਵਾ।
ਓ ਮਾਘ ਤੇ ਫੇਰ ਚੜ੍ਹ ਆਇਆ।
ਓਏ ਉਹ ਤੇ ਚੜ੍ਹ ਆਇਆ ਵਾ, ਤੁਸੀਂ ਵੀ ਕਰੋ ਤਿਆਰੀਆਂ ਮੁੰਡੇ ਨੂੰ ਘੋੜੀ ਚੜ੍ਹਾਉਣ ਦੀਆਂ।
ਓਏ ਸਾਡੀਆਂ ਤੇ ਤਿਆਰੀਆਂ ਹੀ ਆ, ਕੁੜੀ ਵਾਲਿਆਂ ਦੀਆਂ ਤਿਆਰੀਆਂ ਵਾ?
ਓਏ ਓਧਰ ਤੇ ਸੁਲੱਖਣ ਸਿਆਂ ਤਿਆਰੀਆਂ ਵਾ, ਆਪਣੀਆਂ ਤਿਆਰੀਆਂ ਵਾ?
ਓਏ ਆਹੋ ਆਹੋ, ਫਿਕਰ ਨਾ ਕਰ, ਕੋਈ ਨਹੀਂ, ਕਰ ਦਾਂਗੇ ਤੇਰੀ ਉਂਗਲ ਖੱਟੀ, ਭਾਵੇਂ ਚਾਰ ਲਾ ਕੇ ਕਰੀਏ।
ਵੇਖ ਲਾ ਸੁਲੱਖਣਾ, ਮੁੰਡਾ ਅਜੇ ਘੋੜੀ ਚੜ੍ਹਨਾ ਵਾ, ਇਹ ਨਾ ਹੋਵੇ ਕਿਤੇ ਮੈਂ ਹੀ ਤੁਹਾਨੂੰ ਚਾਰ ਜਾਂ।
ਕੋਈ ਗੱਲ ਨਹੀਂ, ਤੇਰਾ ਧਿਆਨ ਰੱਖਾਂਗੇ।
ਚੱਲ ਕੋਈ ਗੱਲ ਨਹੀਂ ਆ, ਮਿਲਦੇ ਫਿਰ ਸਿੱਧਾ ਹੁਣ ਵਿਆਹ ਤੇ ਹੀ ਮਿਲਾਂਗੇ ਆਪਾਂ।
ਉਹ ਚੱਲ ਸਹੀ ਆ ਫਿਰ, ਕੋਈ ਨਹੀਂ, ਕਰੋ ਤਿਆਰੀਆਂ।
ਠੀਕ ਆ।
ਹਾਂ, ਵੇ ਤੈਨੂੰ ਪੈ ਜੇ ਫੁੜਕੀ, ਵੇ ਤੂੰ ਤੇ ਆਪਣੀ ਛਾਪ ਦੇ ਚੱਕਰ 'ਚ ਮੇਰੇ ਤੇ ਵਕਾਤੇ ਸੀ ਨਾ ਕਾਂਟੇ।
ਤੁਹਾਡੇ ਤੇ ਕੱਲੇ ਕਾਂਟੇ ਵਿਕੇ ਆ, ਸਾਡਾ ਪਤਾ ਕਿੰਨਾ ਖਰਚਾ ਹੋਇਆ? ਮੁੰਡੇ ਦੀ ਜੁੱਤੀ ਪਤਾ ਕਿੰਨੀ ਮਹਿੰਗੀ ਆਈ ਆ?
ਕੋਈ ਗੱਲ ਨਹੀਂ, ਜੁੱਤੀ ਦੀ ਫਿਕਰ ਨਾ ਕਰੋ, ਹੁਣ ਤੁਹਾਨੂੰ ਮੁਫਤ ਪੈ ਜਾਣੀਆਂ ਆ।
ਓਏ ਚਲੋ ਛੱਡੋ, ਹੁਣ ਲੜਾਈ ਕਰਨ ਦਾ ਕੀ ਫਾਇਦਾ, ਜੋ ਹੋਣਾ ਸੀ ਹੋ ਗਿਆ। ਜੇ ਨਹੀਂ ਨਿੱਕੇ ਨਾਲ ਤੋਰਨੀ ਤੇ ਵੱਡੇ ਨਾਲ ਤੋਰ ਦੋ।
ਕਿੱਦਾਂ ਕਰਨੀ ਰੱਜੀ ਦੇ ਪਾਪਾ?
ਉਹ ਕਰਨੀ ਕਿੱਦਾਂ ਆ, ਅੱਗ ਲੱਗਣਾ ਖਰਚਾ ਵੀ ਵਾਹਵਾ ਹੋ ਗਿਆ ਆ।
ਆਹੋ, ਸ਼ਰੀਕੇ 'ਚ ਵੀ ਨੱਕ ਰਹਿ ਜੂਗੀ।
ਚਲੋ ਫਿਰ ਵੇਖ ਲਈਏ ਵੱਡਾ।
ਆਹੋ।
ਲਿਆਓ ਭਾਊ ਜੀ, ਦਿਖਾਓ ਏਦੋਂ ਵੱਡਾ ਨੰਬਰ।
ਓਏ ਆ ਵੱਡਿਆ।
ਉਹ ਤੂੰ ਹੀ ਸਾਰੇ ਡੱਡੂ ਹੀ ਇਕੱਠੇ ਕੀਤੇ ਆ।
ਉਹ ਕੀ ਗੱਲ, ਹੁਣ ਵੱਡਾ ਵੀ ਨਹੀਂ ਪਸੰਦ ਆਇਆ?
ਓਏ ਆਹ ਵੱਡਾ ਏ, ਇਹ ਤੇ ਮੈਨੂੰ ਲੱਗਦਾ ਇੱਕ ਤੋਂ ਦੋ ਕੀਤੇ ਆ।
ਓ ਪਾਪਾ, ਇਹ ਬੜੇ ਦੋਵੇਂ ਇੱਕੋ ਜਿਹੇ ਆ। ਕੀ ਗੱਲ, ਸਾਈ ਦੇ ਬਣਵਾਏ?
ਉਹ ਜੇ ਨਹੀਂ ਤੋਰਨੀ, ਕੁੜੀ ਤਾਂ ਵਿਖਾ ਦੋ।
ਉਹ ਵਿਖਾਈਏ ਤੁਹਾਨੂੰ ਕੁੜੀ। ਬੰਦੇ ਦੇ ਪੁੱਤਾਂ ਵਾਂਗੂ ਪੁੱਠੇ ਪੈਰੀਂ ਮੁੜ ਜਾਓ, ਕਿਤੇ ਇਹ ਨਾ ਹੋਵੇ ਦੁਨੀਆ ਵੇਖਣ ਜੋਗੇ ਵੀ ਨਾ ਰਹੋ।